ਤਾਂ ਇਹਨੂੰ ਮਾੜਾ ਜਿਹਾ ਦੇਖ ਲਿਓ, ਕਿਤੇ ਗਿਰ ਗੁਰ ਨਾ ਜਾਵੇ। ਮੈਂ ਜਾਨੂ ਆ ਚਾਰ ਕੱਪੜੇ ਧੋ ਲਵਾਂ।
ਆ ਤੂੰ ਤਾਂ ਦੇਵੀ ਵਾਂਗੂ ਐਸੇ ਨੂੰ ਪੂਜੀ ਜਾਇਆ ਕਰ, ਐਸੇ ਤੇ ਕਦੇ ਪਾਊਡਰ ਲਾਤਾ, ਕਦੇ ਸੈਂਟ ਲਾਤਾ, ਤੈਨੂੰ ਸ਼ਰਮ ਤਾਂ ਆਉਂਦੀ ਨਹੀਂ ਤੈਨੂੰ।
ਲੈ ਮਾਂ, ਹੁਣ ਨਮਾਉਣਾ ਧਮਾਉਣਾ ਤਾਂ ਹੈਗਾ ਹੀ ਆ ਬੱਚੇ ਨੂੰ।
ਨਾਲੇ ਗੱਲ ਸੁਣ ਲੈ ਮੇਰੀ।
ਫਸਲਾਂ ਵਿੱਚ ਵੀ ਹੁਣ ਬਚਣ ਬਚਾਉਣ ਨੂੰ ਕੁਛ ਨਹੀਂ ਰਿਹਾ, ਬਸ ਮੱਥਾ ਮਾਰਨੇ ਆ। ਆਹ ਡਾਈ ਇੰਨੇ ਦਾ ਆ ਗਿਆ, ਆਹ ਨਾਲ ਸਲਫਰ ਵੀ ਦੇਈ ਜਾਂਦੇ ਨੇ, ਬੜਾ ਔਖਾ ਹੋਇਆ ਪਿਆ।
ਕੀ ਕਰੀ ਜਾਂਦੇ ਹੋ ਜੀ ਤੁਸੀਂ?
ਹਿਸਾਬ ਕਿਤਾਬ ਕਰਦੇ ਤੇ ਇਹਦਾ ਇੱਕ ਹੁਣ ਨਾਲ ਡਾਈ ਦੇ ਨਾਲ ਸਲਫਰ ਵੀ ਦਿੰਦੇ ਨੇ। ਇੱਕ ਕਰਨੀ ਪੈਂਦੀ ਆ, ਛੱਡ ਨਹੀਂ ਸਕਦੇ ਜਿਹੜੀ ਗੱਲ ਆ।
ਹੋ ਹੋਰ ਉਧਰੋਂ ਜਵਾਕੜੀ ਆ, ਉਹ ਰੋਈ ਜਾਂਦੀ ਰਹਿੰਦੀ ਆ, ਮਾਂ ਗੀ ਉਹ ਕਦੇ ਕਿਤੇ ਚਲੀ ਜਾਂਦੀ ਆ, ਕਦੇ ਕਿਤੇ ਚਲੀ ਜਾਂਦੀ ਹੈਗੀ, ਉਹ ਨੀ ਘਰੇ ਬਹਿੰਦੀ ਹੈਗੀ। ਆ ਹੁਣ ਤੁਹਾਨੂੰ ਪਤਾ ਸਾਉਣ ਭਾਦੋਂ ਦਾ ਮਹੀਨਾ ਗਾ, ਆ ਮਿੰਟ 'ਚ ਦੀ ਬੱਦਲ ਚੜ ਕੇ ਆ ਜਾਂਦਾ, ਕੀ ਕਰੇ?
ਓਏ ਹੋਰ ਹਰਾ ਬੀਜਣਾ ਸੀ, ਉਹ ਵੀ ਨਹੀਂ ਬੀਜਣ ਦਿੱਤਾ ਇਹਨੇ, ਤਿੰਨ ਵਾਰ ਬੀਜਤਾ, ਆਹ ਡੰਗਰ ਨੂੰ ਭੁੱਖੇ ਮਰਨ ਵਾਲਾ ਕੰਮ ਹੋਇਆ ਪਿਆ।
ਫਿਰ ਤੁਸੀਂ ਵੀ ਤਾਂ ਕੱਲਾ ਅੱਡੀਆਂ ਚੱਕ ਕੇ ਫਾਹਾ ਲਈ ਜਾਂਦੇ ਹੋ, ਕਿਸੇ ਹੋਰ ਨੂੰ ਨਾਲ ਲਾ ਲਓ ਨਾ।
ਉਹ ਕੀ ਕਰੀਏ, ਅੱਜ ਕੱਲ੍ਹ ਕਿਸੇ ਤੇ ਵਿਸ਼ਵਾਸ ਨਹੀਂ ਹੈਗਾ, ਆਪ ਮਰੇ ਬਿਨਾਂ ਸੁਰਗ ਨਹੀਂ ਦਿੰਦਾ। ਜਿੰਨਾ ਚਿਰ ਆਪਾਂ ਆਪ ਨਹੀਂ ਨਾ ਕਰਦੇ, ਕਿਸੇ ਦੇ ਸਿਰ ਤੇ ਕੁਛ ਨਹੀਂ ਛੱਡ ਸਕਦੇ।
ਲੈ ਤੁਸੀਂ ਤਾਂ ਨਾ ਹੁਣ ਇਹਦੇ ਤੇ ਹੀ ਲੱਗੇ ਪਏ ਹੋ, ਆ ਇੰਨੀ ਗੱਲ ਧਸੋਈ ਜਾਂਦੇ ਹੋਗੇ ਜਿਵੇਂ ਬਾਣੀਆਂ ਧਸਾਉਂਦਾ ਹੁੰਦਾ। ਮੇਰੀ ਗੱਲ ਸੁਣ, ਆ ਮੈਨੂੰ ਨਾ ਚਾਹ ਦੇਖ ਲਓ ਵੀ ਠੰਡੀ ਤਾਂ ਨਹੀਂ ਹੋ ਗਈ।
ਉਹ ਚਾਹ ਪੀ ਲੈਣਾ, ਮੈਨੂੰ ਆਪਦਾ ਕੰਮ ਕਰ ਲੈਣ ਦੋ, ਕੋਈ ਨਹੀਂ ਚਾਹ ਪੀ ਲੈਣਾ।
ਚਲ ਕੋਈ ਨਾ, ਮੈਂ ਤਾਂ ਫਿਰ ਰਸੋਈ 'ਚ ਕੋਈ ਹੋਰ ਕੰਮ ਕਰ ਲੈਂਦੀ ਹੈਗੀ।
ਕਰ ਲਾ ਕਰ ਲਾ ਜਿਹੜਾ ਕੋਈ ਕੰਮ ਆ।
ਪੀ ਲਿਓ ਚਾਹ, ਆਈ ਨਾ ਪਈ ਰਹੇ ਚਾਹ।
ਕੋਈ ਨਹੀਂ।
ਹਾਂ।
ਅੰਮਾ ਕਿੱਥੇ ਐ? ਆਪਦੀ ਮਾਂ ਲਵੇ ਤਾਂ ਭੋਰਾ ਨਹੀਂ ਲੱਗਦੀ, ਇੱਧਰ ਨੂੰ ਭੱਜੀ ਆਉਂਦੀ ਹੁੰਦੀ ਹੈਗੀ। ਭੁੱਖ ਲੱਗੀ ਹੋਣੀ ਹੁਣ ਤੈਨੂੰ ਹਨਾ, ਤਾਂ ਹੀ ਪੁੱਛਦੀ ਐ ਮੈਨੂੰ ਕੀ ਰੋਟੀ ਖਾਣੀ ਐ? ਹੈਂ, ਕੀ ਖਾਣਾ?
ਲੈ ਮੇਰੇ ਪੁੱਤ ਨੇ ਨਹਾਈਆਂ ਨਹਾਈਆਂ ਕਰ ਲਈਆਂ। ਹਾਏ ਹਾਏ, ਹੁਣ ਐਂ ਕਰ ਸੌਂ ਜੀ, ਜਾਨੂੰ ਦਾਦੀ ਆ ਜੂਗੀ ਨਾ ਫਿਰ ਪੁੱਤ ਮੈਂ ਕੰਮ ਧੰਦਾ ਕਰ ਲੂੰਗੀ, ਠੀਕ ਹੈ? ਹਾਏ ਹਮ, ਹਾਂ ਹਾਂ ਹਾਂ।
ਆ ਦੇ ਲੈ ਦੇ ਲੈ ਇਹਨੂੰ ਲੋਰੀਆਂ, ਹੋਰ ਤਾਂ ਤੈਨੂੰ ਕੋਈ ਕੰਮ ਨਹੀਂ ਵਿਹਲੀ ਠਾਲੀ ਨੂੰ। ਉਹ ਕੱਪੜੇ ਲੀੜੇ ਦੇਖ ਲੈ। ਹੈਂ
ਮਾਂ, ਮੈਂ ਹੁਣੀ ਨਾ ਨਮਾ ਕੇ ਹਟੀ ਸੀ ਇਹਨੂੰ, ਮੈਂ ਕਿਹਾ ਚੱਲ ਬਿੰਦ ਝੱਟ ਸੌਂ ਜੂ, ਪਰ ਸੁੱਤੀ ਹੈ ਨਹੀਂ। ਮੈਂ ਤੁਹਾਨੂੰ ਹੀ ਉਡੀਕਦੀ ਸੀ ਵੀ ਤੁਸੀਂ ਆ ਗਏ ਤਾਂ ਇਹਨੂੰ ਮਾੜਾ ਜਿਹਾ ਦੇਖ ਲਿਓ, ਕਿਤੇ ਗਿਰ ਗੁਰ ਨਾ ਜਾਵੇ। ਮੈਂ ਜਾਨੂ ਆ ਚਾਰ ਕੱਪੜੇ ਧੋ ਲਵਾਂ।
ਆ ਤੂੰ ਤਾਂ ਦੇਵੀ ਵਾਂਗੂ ਐਸੇ ਨੂੰ ਪੂਜੀ ਜਾਇਆ ਕਰ, ਐਸੇ ਤੇ ਕਦੇ ਪਾਊਡਰ ਲਾਤਾ, ਕਦੇ ਸੈਂਟ ਲਾਤਾ, ਤੈਨੂੰ ਸ਼ਰਮ ਤਾਂ ਆਉਂਦੀ ਨਹੀਂ ਤੈਨੂੰ।
ਲੈ ਮਾਂ, ਹੁਣ ਨਮਾਉਣਾ ਧਮਾਉਣਾ ਤਾਂ ਹੈਗਾ ਹੀ ਆ ਬੱਚੇ ਨੂੰ।
ਨਾਲੇ ਗੱਲ ਸੁਣ ਲੈ ਮੇਰੀ, ਐਸੇ ਚੱਕਰਾਂ 'ਚ ਤਾਂ ਤੇਰੀਆਂ ਮੈਂ ਪਹਿਲਾਂ ਦੋ ਪਾਲਤੀਆਂ, ਮੈਂ ਕਿਹਾ ਲੈ ਤੂੰ ਮੁੰਡਾ ਦੇਵੇਂਗੀ ਐਤਕੀ। ਹੈਂ, ਮੈਨੂੰ ਨਹੀਂ ਪਤਾ ਸੀ ਵੀ ਫਿਰ- ਫੇਰ ਤੂੰ ਪੱਥਰ ਮਾਰੇਂਗੀ ਜੰਮ ਕੇ।
ਮਾਂ, ਹੁਣ ਇਹਦੇ ਚ ਮੇਰਾ ਕੀ ਕਸੂਰ ਆ ਜੇ ਕੁੜੀ ਹੈ- ਹੋ ਗਈ? ਤੂੰ ਤਾਂ ਉਹੀ ਮੇਰੇ ਪਿੱਛੇ ਪਈ ਰਹਿਨੀ ਹੈਗੀ। ਮੈਨੂੰ ਕਿਹੜੀ ਕਹਿਣੀ ਹੁੰਦੀ ਆ ਵੀ ਮੇਰੇ ਮੁੰਡਾ ਨਾ ਹੋਵੇ? ਮੈਨੂੰ ਵੀ ਐ ਸੀ ਵੀ ਖਬਰਾਂ ਮੁੰਡਾ ਹੋ ਜਾਵੇ।
ਨਾਲੇ ਮੇਰੀ ਆਸ ਨਾ ਤੂੰ ਤੱਕਿਆ ਕਰ ਵੀ ਉਹ ਆਊਗੀ, ਉਹ ਸਾਂਭੂਗੀ ਮੇਰੀ ਕੁੜੀ ਨੂੰ, ਵੀ ਪਤਾ ਨਹੀਂ ਮੈਂ ਤਾਂ ਕੰਮ ਕਰੂੰਗੀ। ਮੈਨੂੰ ਨੀ ਨਾਲੇ ਇਹ ਚੰਗੀ ਲੱਗਦੀ, ਮੇਰੇ ਨਾਲ ਮੱਥੇ ਮੁੱਥੇ ਲਾਇਆ ਕਰ। ਮੇਰਾ ਤਾਂ ਇਹੋ ਜਿਹਾ ਜੀ ਕਰਦਾ ਨਾ ਚੱਕ ਕੇ ਨਾ ਪੱਥਰ ਜਿਹੇ ਨੂੰ ਮੈਂ ਗਲੀ 'ਚ ਠੋਕਾਂ।
ਨਾ ਨਾ ਮਾਂ, ਐਂ ਕਾਹਨੂੰ ਬੋਲਦੀ ਆ? ਇਹ ਵੀ ਤਾਂ ਰੱਬ ਦਾ ਰੂਪ ਹੈਗਾ। ਧੀਆਂ ਕਿਹੜਾ ਸਿੱਟੀਆਂ ਪਈਆਂ ਨੇ, ਲੋਕ ਤਾਂ ਧੀਆਂ ਨੂੰ ਵੀ ਤਰਸਦੇ ਨੇਗੇ। ਐਂ ਪੁੱਛ ਕੇ ਦੇਖ ਜਿਨ੍ਹਾਂ ਦੇ ਘਰੇ ਧੀਆਂ ਨਹੀਂ ਹੈਗੀਆਂ।
ਅੱਛਾ, ਤੂੰ ਮੇਰੇ ਪੁੱਤ ਨੂੰ ਪੁੱਛ ਕੇ ਦੇਖ, ਐਡੇ ਤੇਰੇ ਪੇਕੇ ਕੀ ਬਿੱਲੇ ਨਾਲ ਪਿੱਠ ਲੱਗਦੀ ਐ, ਸੰਧਾਰਾ ਤਾਂ ਉਹ ਤੇਰਾ ਨੀ ਦਿੰਦੇ, ਲੀੜਾ ਕੱਪੜਾ ਤੈਨੂੰ ਨੀ ਦਿੰਦੇ ਉਹ। ਆ ਜਦੋਂ ਤੈਨੂੰ ਵਿਆਹ ਕੇ ਲਿਆਏ ਤੇ ਕਿੰਨਾ ਕੁ ਲੱਲਰ ਲਾਇਆ ਤੀ, ਕਿੱਥੋਂ ਤੇਰੀਆਂ ਧੀਆਂ ਦੀਆਂ ਨਾਨਕ ਸੱਕਾਂ ਭਰ ਦੇਣਗੇ ਉਹ, ਹੈਂ?
ਚਲ ਕੋਈ ਨਾ ਮਾਂ, ਜਿੰਨੇ ਕੁ ਜੋਗੇ ਹੁੰਦੇ ਆ ਨਾ ਦੇਈ ਜਾਂਦੇ ਨੇ। ਹੁਣ ਮੇਰੀ ਗੱਲ ਸੁਣਨਾ, ਮੇਰੇ ਤਾਂ ਇਹ ਬੱਸ ਦੇ ਵਿੱਚ ਨਹੀਂ ਸੀ, ਇਹ ਤਾਂ ਹੁਣ ਰੱਬ ਦੀ ਮਰਜ਼ੀ ਹੁੰਦੀ ਆ, ਉਹਨੇ ਕੀ ਦੇਣਾ ਕੀ ਨਹੀਂ ਦੇਣਾ। ਤੂੰ ਹਰ ਵੇਲੇ ਨਾਲ ਇਹਨੂੰ ਪੱਥਰ ਪੱਥਰ ਨਾ ਕਿਹਾ ਕਰ।
ਹੋਰ ਕੀ ਐ, ਇਹ ਪੱਥਰ ਹੀ ਹੈਗਾ। ਉਹ ਪਹਿਲਾਂ ਉਹਨਾਂ ਤੇ ਪੜ੍ਹਾਤੀਆਂ, ਉਹਨਾਂ ਨੂੰ ਸਕੂਲ ਰੋਜ਼ ਉਹਨਾਂ ਦਾ ਸਿਆਪਾ ਕਰਕੇ ਆਉਂਦੀਆਂ, ਸਕੂਲ ਛੱਡ ਕੇ ਆਉਂਦੀਆਂ ਗੀ, ਫਿਰ ਫਿਰ ਧੁੱਪ ਚ ਮੱਚਦੀਆਂ, ਫਿਰ ਉਹਨਾਂ ਦੀ ਬੈਣ ਆਉਂਦੀ ਆ, ਫੇਰ ਆਉਂਦੀਆਂ ਲੈ ਕੇ, ਹੈਂ? ਆ ਫੇਰ ਪੱਥਰ ਮਾਰਿਆ ਜੰਮ ਕੇ। ਮੈਂ ਤੇ ਇਸੇ ਕੰਮਾਂ ਜੋਗਰੀ ਹੋ ਰਹਿ ਗਈ।
ਮਾਂ, ਮੇਰੀ ਗੱਲ ਸੁਣ ਲਾ, ਤੂੰ ਮੈਨੂੰ ਕੀ ਨਹੀਂ ਕਿਹਾ ਵੀ ਉਹ ਬਾਬੇ ਦੇ ਚਲੀ ਜਾ, ਉੱਥੋਂ ਧਾਗਾ ਪਾ ਲੈ। ਮੈਂ ਤਾਂ ਤੇਰੇ ਪਿੱਛੇ ਲੱਗ ਕੇ ਨਾ ਸਾਰੇ ਪਾਸੇ ਹੱਥ ਮਾਰੇ ਨੇਗੇ। ਹੁਣ ਜਦੋਂ ਮੇਰੀ ਨਹੀਂ ਬਾਹ ਚੱਲੀ, ਹੁਣ ਉਹ ਤਾਂ ਹੁਣ ਕਹਿੰਦੇ ਢੱਗੇ ਢੋਲ ਦਾ ਕੋਈ ਪਤਾ ਨਹੀਂ ਹੁੰਦਾ ਵੀ ਕੀ ਹੋਣਾ ਕੀ ਨਾ।
ਨਹੀਂ ਬਹਿ ਜਾ ਬਹਿ ਜਾ ਚੁੱਪ ਕਰਕੇ, ਤੂੰ ਨਾ ਇੰਨੀਆਂ ਸਫਾਈਆਂ ਦੇ। ਨਹੀਂ ਤੈਨੂੰ ਮੈਂ ਪੁੜੀਆਂ ਲਿਆ ਕੇ ਦਿੱਤੀਆਂ ਤਾਂ ਚੱਬੜ ਦੱਸ ਦਿਓ ਤਾਂ ਕਿੰਨੀਆਂ ਕੁ ਖਾ ਲੀਆਂ। ਮੈਨੂੰ ਸਾਰਾ ਪਤਾ, ਤੂੰ ਗਿਣ ਗਿਣ ਕੇ ਨਾ ਜਦੋਂ ਕੂੜਿਆਂ 'ਚ ਗੇਰਦੀ ਸੀਗੀ। ਜੇ ਤੂੰ ਕੁਛ ਨਾ ਕੁਛ ਕਰਦੀ ਨਾ, ਤੇਰੇ ਜ਼ਰੂਰ ਮੁੰਡਾ ਹੁੰਦਾ। ਹਾਂ,
ਨਾ ਮਾਂ, ਸੱਚੀ ਕਹਿਨੀ ਆ, ਮੈਨੂੰ ਜਿੱਡੀ ਮਰਜ਼ੀ ਸਹੁੰ ਖਵਾ।
ਜਾਣਦੀ ਆ ਮੈਂ ਤੈਨੂੰ ਤੇਰੀਆਂ ਚਲਾਕੀਆਂ ਦਾ। ਗੋਲੀ ਲਿਆ ਕੇ ਦਿੱਤੀ, ਆਖੇ ਮੈਨੂੰ ਤਾਂ ਉਲਟੀ ਆਉਂਦੀ ਆ, ਉਹ ਗੋਲੀ ਨੀ ਤੇਰੇ ਅੰਦਰ ਗਈ, ਹੈਂ?
ਮਾਂ, ਤੂੰ ਨਾ ਇੱਕ ਔਰਤ ਆਂਗੀ, ਤੂੰ ਔਰਤ ਹੋ ਕੇ ਵੀ ਐ ਸਮਝੀ ਜਾਂਦੀ ਆ, ਤੂੰ ਮੇਰੀ ਕੋਈ ਮਜਬੂਰੀ ਨਹੀਂ ਸਮਝਦੀ।
ਕੀ ਮਜਬੂਰੀ ਸਮਝਾਂ ਤੇਰੀ? ਇਹਨੂੰ ਲੈ ਜਾ ਪਰਾਂ, ਕਿਉਂ ਕੰਨਾਂ ਲਵੇ ਟਿਆਂ ਟਿਆਂ ਲਾਈ ਆ? ਸਾਰੀ ਰਾਤ ਨੀ ਇਹ ਸੌਣ ਦਿੰਦੀ, ਸਿਆਪਾ ਤੇਰਾ।
ਬਸ ਪੁੱਤ ਬਸ। ਮਾਂ
ਨਹੀਂ ਚੱਕ ਕੇ ਨਾ ਮੈਂ ਉੱਥੇ ਮਾਰਨੀ ਆ ਭਗਾਉਣੀ।
ਮਾਂ ਮੇਰੀ ਗੱਲ ਸੁਣ ਲਾ, ਹੁਣ ਨਾ ਬਾਰ-ਬਾਰ ਮੈਂ ਨਹੀਂ ਇਹ ਕਹਾ ਸਕਦੀ ਹੈਗੀ ਵੀ ਜਿਹੜਾ ਕੁਝ ਕਹਿਣਾ ਤੂੰ ਕਹੀ ਜਾਂ ਮੈਨੂੰ ਕਹਿ ਲੈ, ਪਰ ਮੇਰੇ ਬੱਚਿਆਂ ਨੂੰ ਕੁਛ ਨਾ ਕਹਿ।
ਨਾ ਰਾਤ ਨੂੰ ਚੈਨ ਨਾ ਦਿਨੇ ਚੈਨ, ਸਾਰਾ ਦਿਨ ਟਿਆਂ ਟਿਆਂ। ਇਹਨੂੰ ਮਾਰ ਪਰਾਂ ਭਗਾਉਣੀ, ਕੰਮ ਕਰ ਲੈ ਬੰਦਿਆਂ ਵਾਂਗੂ ਚੁੱਪ ਕਰਕੇ।
ਕੋਈ ਨਾ, ਕੰਮ ਮੈਂ ਕਰ ਲੂੰਗੀ।
ਹਾਂ, ਸਾਰਾ ਦਿਨ ਇਹਦੀ ਨਾ ਪਾਲ ਪਲੋਸ ਜੀ ਕਰੀ ਜਾਇਆ ਕਰ, ਉਹਨਾਂ ਦਾ ਸਿਆਪਾ ਹੋ ਜੂ, ਹੁਣ ਉਹ ਆ ਜਾਣਗੀਆਂ ਇੱਥੇ।
ਦੇਖ ਲਾ ਮਾਂ ਵੀ ਨਾ ਕਿਵੇਂ ਬੋਲਦੀ ਆਗੀ ਵੀ ਚੱਲ ਤਾਂ ਕੀ ਹੋ ਗਿਆ ਵੀ ਕੁੜੀ ਆ ਗਈ ਹੈ, ਕੁੜੀਆਂ ਕਿਹੜਾ ਸਿੱਟੀਆਂ ਪਈਆਂ ਨੇ। ਲੋਕਾਂ ਵੱਲ ਦੇਖੇ ਜਿਨ੍ਹਾਂ ਦੇ ਘਰੇ ਔਲਾਦ ਨਹੀਂ ਹੈਗੀ, ਕਿਵੇਂ ਅਗਲਾ ਸੌ ਖੂਹ ਖਾਤੇ ਪੈਂਦਾਗਾ। ਇੱਥੇ ਰੱਬ ਨੇ ਜੇ ਦੇ ਦਿੱਤੀ ਇਹਨਾਂ ਦੀ ਭੋਰਾ ਕਦਰ ਨਹੀਂ ਹੈਗੀ। ਕੋਈ ਨਾ ਪੁੱਤ, ਕੋਈ ਨਾ, ਪੈ ਜਾ, ਮੈਂ ਚ- ਕੰਮ ਕਰ ਹੀ ਲਵਾਂ, ਫੇਰ ਬੋਲੂਗੀ।
ਫਸਲਾਂ ਵਿੱਚ ਵੀ ਹੁਣ ਬਚਣ ਬਚਾਉਣ ਨੂੰ ਕੁਛ ਨਹੀਂ ਰਿਹਾ, ਬਸ ਮੱਥਾ ਮਾਰਨੇ ਆ। ਆਹ ਡਾਈ ਇੰਨੇ ਦਾ ਆ ਗਿਆ, ਆਹ ਨਾਲ ਸਲਫਰ ਵੀ ਦੇਈ ਜਾਂਦੇ ਨੇ, ਬੜਾ ਔਖਾ ਹੋਇਆ ਪਿਆ।
ਕੀ ਕਰੀ ਜਾਂਦੇ ਹੋ ਜੀ ਤੁਸੀਂ?
ਹਿਸਾਬ ਕਿਤਾਬ ਕਰਦੇ ਤੇ ਇਹਦਾ ਇੱਕ ਹੁਣ ਨਾਲ ਡਾਈ ਦੇ ਨਾਲ ਸਲਫਰ ਵੀ ਦਿੰਦੇ ਨੇ।
ਚਲ ਮੇਰੀ ਗੱਲ ਸੁਣੋ, ਹਿਸਾਬ ਕਿਤਾਬ ਤਾਂ ਕਰ ਲੋ, ਆ ਚਾਹ ਦੀ ਘੁੱਟ ਪੀ ਲੋ।
ਕੋਈ ਨਹੀਂ, ਇੱਧਰ ਰੱਖ ਦੋ ਚਾਹ।
ਲੈ ਫੜੋ। ਕੀ ਕਰੀਏ ਹੁਣ ਤਾਂ ਮਹਿੰਗਾਈ ਨੇ ਨਾ ਲੱਕ ਤੋੜਿਆ ਪਿਆਗਾ।
ਬਸ ਫਸਲ ਵੀ ਹੁਣ ਘਾ ਘਾਟੇ ਦਾ ਹੀ ਬਣ ਜਾ, ਇੱਕ ਕਰਨੀ ਪੈਂਦੀ ਆ, ਛੱਡ ਨਹੀਂ ਸਕਦੇ ਜਿਹੜੀ ਗੱਲ ਆ।
ਹੋ ਹੋਰ ਉਧਰੋਂ ਜਵਾਕੜੀ ਆ, ਉਹ ਰੋਈ ਜਾਂਦੀ ਰਹਿੰਦੀ ਆ, ਮਾਂ ਗੀ ਉਹ ਕਦੇ ਕਿਤੇ ਚਲੀ ਜਾਂਦੀ ਆ, ਕਦੇ ਕਿਤੇ ਚਲੀ ਜਾਂਦੀ ਹੈਗੀ, ਉਹ ਨੀ ਘਰੇ ਬਹਿੰਦੀ ਹੈਗੀ। ਆ ਹੁਣ ਤੁਹਾਨੂੰ ਪਤਾ ਸਾਉਣ ਭਾਦੋਂ ਦਾ ਮਹੀਨਾ ਗਾ, ਆ ਮਿੰਟ ਚ ਦੀ ਬੱਦਲ ਚੜ ਕੇ ਆ ਜਾਂਦਾ, ਕੀ ਕਰੇ
ਓਏ ਹੋਰ ਹਰਾ ਬੀਜਣਾ ਦੀ ਉਹ ਵੀ ਨਹੀਂ ਬੀਜਣ ਦਿੱਤਾ ਇਹਨੇ, ਤਿੰਨ ਵਾਰ ਬੀਜਤਾ, ਆਹ ਡੰਗਰ ਨੂੰ ਭੁੱਖੇ ਮਰਨ ਵਾਲਾ ਕੰਮ ਹੋਇਆ ਪਿਆ।
ਫਿਰ? ਤੁਸੀਂ ਵੀ ਤਾਂ ਕੱਲਾ ਅੱਡੀਆਂ ਚੱਕ ਕੇ ਫਾਹਾ ਲਈ ਜਾਂਦੇ ਹੋ, ਕਿਸੇ ਹੋਰ ਨੂੰ ਨਾਲ ਲਾ ਲਓ ਨਾ।
ਉਹ ਕੀ ਕਰੀਏ, ਅੱਜ ਕੱਲ੍ਹ ਕਿਸੇ ਤੇ ਵਿਸ਼ਵਾਸ ਨਹੀਂ ਹੈਗਾ, ਆਪ ਮਰੇ ਬਿਨਾਂ ਸੁਰਗ ਨਹੀਂ ਦਿੰਦਾ। ਜਿੰਨਾ ਚਿਰ ਆਪਾਂ ਆਪ ਨਹੀਂ ਨਾ ਕਰਦੇ, ਕਿਸੇ ਦੇ ਸਿਰ ਤੇ ਕੁਛ ਨਹੀਂ ਛੱਡ ਸਕਦੇ।
ਲੈ ਤੁਸੀਂ ਤਾਂ ਨਾ ਹੁਣ ਇਹਦੇ ਤੇ ਹੀ ਲੱਗੇ ਪਏ ਹੋ, ਆ ਇੰਨੀ ਗੱਲ ਧਸੋਈ ਜਾਂਦੇ ਹੋਗੇ ਜਿਵੇਂ ਬਾਣੀਆਂ ਧਸਾਉਂਦਾ ਹੁੰਦਾ। ਮੇਰੀ ਗੱਲ ਸੁਣ, ਆ ਮੈਨੂੰ ਨਾ ਚਾਹ ਦੇਖ ਲਓ ਵੀ ਠੰਡੀ ਤਾਂ ਨਹੀਂ ਹੋ ਗਈ।
ਉਹ ਚਾਹ ਪੀ ਲੈਣਾ, ਮੈਨੂੰ ਆਪਦਾ ਕੰਮ ਕਰ ਲੈਣ ਦੋ, ਕੋਈ ਨਹੀਂ ਚਾਹ ਪੀ ਲੈਣਾ।
ਚਲ ਕੋਈ ਨਾ, ਮੈਂ ਤਾਂ ਫਿਰ ਰਸੋਈ 'ਚ ਕੋਈ ਹੋਰ ਕੰਮ ਕਰ ਲੈਂਦੀ ਹੈਗੀ।
ਕਰ ਲਾ ਕਰ ਲਾ ਜਿਹੜਾ ਕੋਈ ਕੰਮ ਆ।
ਪੀ ਲਿਓ ਚਾਹ, ਆਈ ਨਾ ਪਈ ਰਹੇ ਚਾਹ।
ਕੋਈ ਨਹੀਂ,
ਹਾਂ ਲੈ ਚਲ ਇਹਨਾਂ ਨੂੰ ਪੁੱਛਦੀ ਆ, ਕੀ ਕਰੀ ਜਾਂਦੇ ਸੀ ਜੀ? ਹਜੇ ਤੁਹਾਡਾ ਕੰਮ ਨਿਬੜਿਆ ਨਹੀਂ?
ਕਾਹਨੂੰ ਨਿਬੜਿਆ ਹਲੇ ਕੰਮ।
ਮੈਂ ਤਾਂ ਨਾ ਤੁਹਾਨੂੰ ਐਂ ਕਹਿੰਦੀ ਸੀਗੀ ਵੀ ਤੁਸੀਂ ਮੈਨੂੰ ਪੰਜ ਸੌ ਰੁਪਈਆ ਦੇ ਦਿੰਦੇ। ਹਾਏ ਮੈਂ ਮਰ ਜਾ, ਆ ਚਾਹ ਪੀਤੀ ਨੀ ਤੁਸੀਂ?
ਹਾਂ
ਚਾਹ ਵੀ ਠੰਡੀ ਹੋ ਗਈ ਹੋਣੀ ਆ, ਦੇਖ ਲਓ ਪੀ ਕੇ। ਨਹੀਂ ਐਂ ਕਰੋ, ਮੈਂ ਨਾ ਗਰਮ ਕਰਕੇ ਲਿਆ ਦਿੰਦੀ ਆ ਜੇ ਠੰਡੀ ਹੋ ਗਈ।
ਲੈ ਚਾਹ ਇਹ ਮੱਥੇ ਮਾਰਦੇ ਚਾ ਕੱਦੀ ਚਾਹ ਚਾਹ ਕਰੀ ਜਾਨੀ ਆ, ਨਾ ਪੱਤੀ ਨਾ ਮਿੱਠਾ, ਠਰੀ ਪਈ ਆ, ਦੇਖ ਲੈ ਚਾਹ। ਸਾਰਾ ਕੰਮ ਉਲਝਾ ਕੇ ਰੱਖ ਦਿੰਦੇ ਨੇ, ਚਾਹ ਚਾਹ ਮੱਥੇ ਮਾਰਦੀ ਆ ਲਿਆ ਕੇ, ਨਾ ਮਿੱਠੀ ਨਾ ਫਿੱਕੀ, ਕੀ ਆ ਇਹ?
ਲੈ
ਮੇਰਾ ਕੰਮ ਵੀ ਛਡਾਤਾ, ਨਾ ਚਾਹ ਚੱਜਦੀ ਆ, ਸਾਰੀ ਉਮਰ ਤੇਰੀ ਇਹੀ ਲੰਘ ਜਾਣੀ ਆ, ਚਾਹ ਨਹੀਂ ਤੈਨੂੰ ਚੱਜ ਦੀ ਬਣਾਉਣੀ ਆਈ।
ਲੈ, ਤੁਸੀਂ ਤਾਂ ਮੈਨੂੰ ਐਂ ਬੋਲਣ ਲੱਗ ਜਾਂਦੇ ਹੋ ਜੀ ਜਿਵੇਂ ਮੈਨੂੰ ਕਦੇ ਚਾਹ ਨਹੀਂ ਬਣਾਉਣੀ ਆਉਂਦੀ ਸੀ। ਹੈਂ ਹੁਣ ਤੱਕ ਮੇਰੀ ਸਾਰੀ ਜ਼ਿੰਦਗੀ ਲੰਘ ਗਈ ਇਸ ਘਰ ਦੇ ਵਿੱਚ, ਸਾਰਾ ਕੰਮ ਮੈਂ ਹੀ ਕਰਦੀ ਆਂਗੀ।
ਉਹ ਜਦ ਇੱਕ ਬੰਦਾ ਕੰਮ ਕਰਦਾ ਤੂੰ ਬਿੰਦੇ ਬਿੰਦੇ ਚਾਹ ਪੀ ਲੈ, ਚਾਹ ਪੀ ਲੈ, ਚਾਹ ਪੀ ਲੈ, ਮੈਨੂੰ ਕ- ਕਿਧਰੇ ਦਿਮਾਗ ਦੀ ਹੋਰ ਕਿਧਰੇ ਸੁੱਤਾ, ਮੈਨੂੰ ਚਾਹ ਪੀ ਲੈ, ਚਾਹ ਪੀ ਲੈ, ਲੈ ਜਾ ਚੱਕ ਕੇ ਆਪਦੀ ਚਾਹ, ਮੈਂ ਨਹੀਂ ਪੀਣੀ।
ਨਾਲੇ ਫਿਰ ਕਹਿ ਦਿੰਦੇ ਹੋ ਮੈਨੂੰ ਚਾਹ ਪਾਣੀ ਨਹੀਂ ਪੁੱਛਦੀ ਹੈਗੀ। ਹੁਣ ਮੈਂ ਚਾਹ ਬਣਾ, ਹੁਣ ਘੰਟਾ ਤਾਂ ਆਪ ਲਾਤਾ ਪੀਤੀ ਨਹੀਂ ਹੈਗੀ। ਮੈਂ ਤੁਹਾਨੂੰ ਐਂ ਕਹਿੰਦੀ ਸੀ, ਨਾਲੇ ਤਾਂ ਮੈਨੂੰ ਪੰਜ ਸੌ ਰੁਪਈਆ ਦੇ ਦਿਓ।
ਚੱਲ ਲੈ ਜੀ ਤੂੰ ਆਹ ਲੈ ਜਾ ਪਰਾਂ ਚੱਕ ਕੇ ਕੱਪ, ਮੇਰੇ ਕੰਨ ਨਾ ਖਾ, ਮੈਨੂੰ ਆਪਦਾ ਕੰਮ ਕਰ ਲੈਣ ਦਿਆ ਕਰੋ। ਸਾਰੀ ਉਮਰ ਲੰਘ ਗਈ, ਇਹਨਾਂ ਨੂੰ ਚਾਹ ਨਹੀਂ ਬਣਾਉਣੀ ਆਈ। ਚਾਹ ਚਾਹ ਤਾਂ ਘੰਟਾ ਹੋ ਗਿਆ ਕੰਨ ਖਾਈ ਜਾਂਦੀ ਹੈ ਮੇਰੇ ਉੱਤੇ।
ਜੇ ਇਹ ਨਹੀਂ ਵਧੀਆ ਲੱਗੀ ਹੋਰ ਬਣਾ ਦਿੰਨੀ ਆ।
ਨਾ ਮੈਂ ਨਹੀਂ ਪੀਣੀ ਨਹੀਂ, ਤੂੰ ਲੈ ਜਾ ਚਾਹ ਆਪਦੀ। ਸਾਰਾ ਕੰਮ ਦੀ ਪੱਟੀ ਮੇਜ਼ ਕਰਾ ਕੇ ਧਰਤੀ ਉਹਨਾਂ ਨੇ।
ਲੈ ਦੇਖੀ ਕਿਵੇਂ ਮੈਨੂੰ ਬੋਲਦੇ ਰਹਿੰਦੇ ਆ, ਕਹਿੰਦੇ ਤੈਨੂੰ ਚਾਹ ਨਹੀਂ ਬਣਾਉਣੀ ਆਉਂਦੀ, ਨਾਲੇ ਮੂਹਰੇ ਹੋ ਕੇ ਨਾ ਸਾਰਾ ਕੰਮ ਕਰਦੀ ਆ, ਕਦੇ ਚਾਹ ਬਣਾ ਦੇ, ਕਦੇ ਰੋਟੀ ਬਣਾ ਬਣਾ ਦੇ, ਹੈਂ ਕੱਪੜਾ ਲੀੜਾ ਸਾਰਾ ਧੋਈਦਾ, ਵੀ ਕਿਸੇ ਗੱਲੋਂ ਮੈਨੂੰ ਕਹਿ ਨਾ ਦੇਣ। ਆਹ ਦੇਖ ਲਾ ਮਿੰਟ 'ਚ ਦੀ ਕਹਿ ਤਾ, ਕਹਿੰਦੇ ਹੁਣ ਤੱਕ ਤੈਨੂੰ ਚਾਹ ਹੀ ਨਹੀਂ ਬਣਾਉਣੀ, ਵੀ ਸਾਰੀ ਜ਼ਿੰਦਗੀ ਲੰਘ ਗਈ ਮੇਰੀ ਇੱਥੇ, ਹੋਰ ਇੰਨਾ ਜਿਹੜਾ ਮੈਂ ਧੰਦ ਪਿੱਟਿਆ ਵੀ ਉਹ ਕੋਈ ਹੋਰ ਪਿੱਟ ਕੇ ਗਿਆ। ਦੇਖ ਤਾਂ ਸਹੀ, ਬੋਲਣ ਲੱਗੇ ਵੀ ਨਾ ਜਮਾਂ ਨਹੀਂ ਦੇਖਦੇ ਹੈਗੇ। ਇਹਨਾਂ ਤੋਂ ਤਾਂ ਮਾਂ ਪੁੱਤਾਂ ਨੂੰ ਨਾ ਬਸ ਇਹੀ ਇੱਕ ਮੌਕਾ ਮਿਲਣਾ ਚਾਹੀਦਾ ਮੈਨੂੰ ਬੋਲਣ ਦਾ। ਚੱਲ ਮਨਾ ਕਰਿਆ ਵੀ ਕੀ ਜਾਈਏ, ਹੁਣ ਕਹਿੰਦੇ ਹੁੰਦੇ ਲਿਖੀਆਂ ਦੇ ਬਾਰੇ ਬਾਰੇ ਜਾਈਏ, ਜੋ ਆਪਣੀਆਂ ਕਿਸਮਤ ਦੀਆਂ ਨੇ ਨਾ ਹਰ ਹੀਲੇ ਭੁਗਤਣੀਆਂ ਪੈਂਦੀਆਂ ਨੇ, ਜਿੰਨਾ ਬੰਦਾ ਮਰਜ਼ੀ ਭੱਜ ਲਵੇ। ਚੱਲ ਮਨਾ ਬੈਠ ਕੇ ਨਾ ਕੋਈ ਕੰਮ ਧੰਦਾ ਹੋਰ ਦੇਖਾਂ, ਫੇਰ ਬੋਲਣਗੇ। ਲੈ
ਆ ਗੱਲ ਸੁਣ ਲੈ ਭਾਈ ਮੇਰੀ, ਆ ਨਾ ਚੌਲ ਕਿ ਨਾ ਸਮਾਰ ਕੇ ਹੱਥ ਜਾ ਮਾਰ ਦੇ, ਕੱਚੀ ਸਮੋ ਹੈਗੀ।
ਕੀ ਹੋ ਗਿਆ ਮਾਂ?
ਰਾਸ਼ਨ ਪਾਣੀ ਦਾ ਨਾਲੇ ਧਿਆਨ ਰੱਖਿਆ ਕਰ। ਉਹਦੇ ਤਾਂ ਐਡੀ ਲਿਸਟ ਦੇ ਦੇਣੀ ਆ ਬਣਾ ਕੇ, ਆਹ ਲੈ ਆਇਓ, ਆਹ ਲੈ ਆਇਓ। ਹੈ ਹੁਣ ਕੱਚੀ ਸਮੋ ਆ, ਮਾੜਾ ਜਿਹਾ ਧਿਆਨ ਦੇ ਲਿਆ ਕਰ, ਬਰਸਾਨ ਪੈਂਦੀ ਆ ਤੇ ਸਾਉਣ ਦਾ ਮਹੀਨਾ ਹੈਗਾ।
ਨਹੀਂ ਮਾਂ, ਧੁੱਪਾਂ ਨੀ ਨਾ ਨਿਕਲੀਆਂ ਹੈਗੀਆਂ, ਰੋਜ਼ ਤਾਂ ਮੀਂਹ ਚੜ ਕੇ ਆ ਜਾਂਦਾ, ਨਹੀਂ ਤਾਂ ਮੈਂ ਧੁੱਪੇ ਰੱਖ ਦੇਣੇ ਸੀਗੇ, ਸਾਫ਼ ਜੇ ਹੋ ਜਾਣੇ ਸੀ।
ਨਹੀਂ ਚੱਲ ਚੰਗਾ, ਤੈਨੂੰ ਤਾਂ ਮੋੜ ਬਥੇਰੇ ਆਉਂਦੇ ਨੇ, ਤੇਰੀ ਮਾਂ ਨੇ ਆਹੀ ਕੁਛ ਸਿਖਾ ਕੇ ਤੋਰਿਆ ਤੀ। ਆ ਗੱਲ ਸੁਣ ਲੈ ਮੇਰੀ, ਉਹ ਕਾਲੇ ਕੇ ਨਾ ਮੁੰਡਾ ਹੋਇਆਗਾ, ਉਹਨਾਂ ਨੇ ਭਾਈ ਅੱਜ ਨਿੰਮ ਬੰਨਣਾਗਾ, ਉਹਨਾਂ ਦੇ ਜਾਣਾਗਾ। ਮੈਂ ਫੋਨ ਕਰਿਆ ਤੀ ਉਹਨਾਂ ਨੇ, ਮੈਂ ਜਾਇਆ ਮਾ ਮਾੜਾ ਜਿਹਾ।
ਮਾਂ ਮੈਂ ਐਂ ਕਹਿੰਦੀ ਸੀ ਮੈਂ ਵੀ ਚੱਲਾਂ ਤੇਰੇ ਨਾਲ।
ਲੈ ਤੈਂ ਦੱਸ ਕੀ ਕਰਨ ਜਾਣਾਗਾ ਹੈ, ਉੱਥੇ ਹੋਰ ਪੜਸਾਮਾ ਪਾ ਕੇ ਆਵੇਂਗੀ। ਨਾਲੇ ਤੈਨੂੰ ਦੇਖ ਕੇ ਤਾਂ ਨਾ ਅਗਲਾ ਸਾਈਡ ਤੇ ਹੀ ਹੋ ਜਾਂਦਾਗਾ। ਕੁੜੀਆਂ ਕੁੜੀਆਂ ਤੂੰ ਜੰਮੀ ਜਾਨੀ ਹੈਗੀ, ਅਕੇ ਵਗ ਜੋ।
ਲੈ, ਮਾਂ ਨੂੰ ਤਾਂ ਨਾ ਬਸ ਇੱਕ ਮੌਕਾ ਮਿਲਣਾ ਚਾਹੀਦਾ ਮੈਨੂੰ ਨਾ ਥੱਲੇ ਸਿੱਟਣ ਦਾ, ਜਦੀ ਬੋਲ ਦੂ ਕੁੜੀਆਂ ਕੁੜੀਆਂ।
ਕੀ ਹੋ ਗਿਆ?
ਕੁਛ ਨਹੀਂ ਹੋਇਆ ਜੀ, ਤੁਸੀਂ ਕਿਵੇਂ ਆਏ? ਮੂੰਹ ਜਿਹਾ ਲਮਕਾਇਆਗਾ, ਕੀ ਹੋ ਗਿਆ ਤੁਹਾਨੂੰ?
ਉਹਨਾਂ ਦੇ ਪੈਸੇ ਜੇ ਦੇਣੇ ਨੇ, ਮੈਂ ਤਾਂ ਉਹਦੇ ਬਾਰੇ ਸੋਚਦਾ। ਹੁਣ ਅਗਲੇ ਦਾ ਵੀ ਵਾਅਦਾ ਨੇੜੇ ਆ ਗਿਆ, ਉਹ ਵੀ ਦੇਣੇ ਨੇ। ਹੁਣ ਦੱਸ ਕਿੱਥੋਂ ਹੱਲ ਕਰੀਏ ਕੋਈ, ਹੁਣ ਤਾਂ ਆਹੀ ਟੈਨਸ਼ਨ ਰਹਿੰਦੀ ਆ।
ਅੱਛਾ, ਕੀ ਕਰੀਏ ਜੀ, ਮਹਿੰਗਾਈ ਵੀ ਬਾਹਲੀ ਹੋਈ ਪਈ ਆ, ਹੁਣ ਇਹਦੇ ਵਿੱਚ ਕਿਸੇ ਦਾ ਕੀ ਕਸੂਰ ਆਗਾ, ਆਈ ਚਲਾਈ ਆਪਣੀ ਤਾਂ ਮਸਾਂ ਚੱਲਦੀ ਹੈਗੀ। ਆਪਾਂ ਤਾਂ ਨਾ ਜਿੱਦਣ ਦਾ ਆਏ, ਮੈਂ ਤਾਂ ਆਹੀ ਧੰਦ ਪਿੱਟੀ ਜਾਂਦੀ ਹੈਗੀ ਵੀ ਕਦੇ ਆਪਣੇ ਵੀ ਚੰਗੇ ਦਿਨ ਆਉਣਗੇ।
ਹੁਣ ਕੁੜੀਆਂ ਜਵਾਨ ਹੋ ਗਈਆਂ, ਉਹਨਾਂ ਦਾ ਵੀ ਬਹੁਤ ਫਿਕਰ ਹੈ, ਕਰੀਏ ਕੀ ਹੁਣ, ਸਮਝ ਤੋਂ ਬਾਹਰ ਆ ਕੰਮ।
ਕੁੜੀਆਂ ਦੀ ਤਾਂ ਚਲੋ ਕੋਈ ਟੈਨਸ਼ਨ ਨਹੀਂ, ਇਹਨਾਂ ਨੂੰ ਪੜ੍ਹਾ ਲਿਖਾ ਦੇਵਾਂਗੇ, ਖਬਰਾਂ ਆਪਦੇ ਪੈਰਾਂ ਤੇ ਖੜੀਆਂ ਹੋ ਜਾਣ। ਕੁੜੀਆਂ ਨੂੰ ਨਾ ਬੋਝ ਸਮਝੋ ਜੀ ਤੁਸੀਂ।
ਚਲ ਉਹ ਤਾਂ ਆਪਦਾ ਕਰਮ ਖਾਂਦੀਆਂ ਨੇ। ਚੱਲ ਆ ਦੇਖਦੇ ਆ ਕੋਈ ਬਣਾਉਂਦੇ ਆ ਜੁਗਾੜ, ਉਹਦੇ ਤਾਂ ਪੈਸੇ ਦੇਈਏ।
ਹਾਂ,
ਉਹ ਤਾਂ ਹੁਣ ਰੋਜ਼ ਕਹਿੰਦਾ ਵੀ ਮੇਰੇ ਦੇ ਕੇ ਜਾਓ।
ਹੁਣ ਜੀਹਤੋਂ ਲੈਤੇ ਹੋਏ ਆ ਜੀ ਉਹਨੇ ਤਾਂ ਕਹਿਣਾ ਹੀ ਕਹਿਣਾ ਗਾ, ਉਹ ਤਾਂ ਹੁਣ ਅਗਲੇ ਨੂੰ ਵੀ ਮੌਕਾ ਗਾ ਭਾਈ, ਅਗਲਾ ਮੰਗੂਗਾ ਹੀ ਜਿਹਨੇ ਉਧਾਰੇ ਦਿੱਤੇ ਆ।
ਚੱਲ ਆੜ੍ਹਤੀ ਕੋਲ ਜਾ ਹੁਣ।
ਨਾ ਤੂੰ ਹਲੇ ਤੱਕ ਆਹ ਚੌਲੇ ਲਈ ਬੈਠੀ ਐ?
ਓਹੋ ਮਾਂ, ਤੂੰ ਆਪ ਹੀ ਤਾਂ ਕਹਿ ਕੇ ਗਈ ਸੀ ਵੀ ਚੰਗੀ ਤਰ੍ਹਾਂ ਸਮਾਰਨੀ, ਵਿੱਚ ਕੋਈ ਸੁੰਡੀ ਸਾਂਡੀ ਨਾ ਹੋਵੇ।
ਨਹੀਂ ਮੈਂ ਵੀ ਜਾ ਕੇ ਮੁੜ ਆਈ ਹੈ, ਹਾਲੇ ਤੱਕ ਤੱਕ ਤਾਂ ਚੌਲੇ ਨਹੀਂ ਸਮਾਰੇ ਗਏ। ਆ ਦਾਲ ਪਾਣੀ ਕਰ ਲੈ, ਸੂਰਜ ਕਿੱਥੋਂ ਕਿੱਥੇ ਆ ਗਿਆ, ਇੱਕ ਵੱਜ ਗਿਆ ਨੇ ਪੁੱਤੇ ਦਾ।
ਕੋਈ ਨਾ ਮਾਂ, ਕਰ ਲੈਨੀ ਆ, ਮੈਨੂੰ ਪਤਾ, ਮੈਨੂੰ ਫਿਕਰ ਹੈਗਾ ਗਾ।
ਤੜਕੇ ਚਟਣੀ ਨਾਲ ਮਾਰੀਆਂ ਮੱਥੇ।
ਚੱਲ ਕਰ ਦਿਆ ਕਰ। ਜਦ ਮੰਮੀ ਕਹਿੰਦੀ ਹੁੰਦੀ ਆ ਜਿਹੜੀ ਚੀਜ਼ ਨੂੰ ਰੂਹ ਕਰਦੀ ਆ ਬਣਾ ਦਿਆ ਕਰ, ਤੂੰ ਵੀ ਜਿੱਦ ਨਾ ਕਰਿਆ ਕਰ ਗੱਲ ਵੀ, ਜਿਹੜਾ ਕੋਈ ਮੰਗਦੀ ਆ ਬਣਾ ਕੇ ਦੇ ਦੇ।
ਮੈਂ ਕੀ ਜਿੱਦ ਕਰਦੀ ਆ ਜੀ, ਮੈਂ ਤਾਂ ਜਿਵੇਂ ਕਹਿ ਦਿੰਦੀ ਆ ਮੈਂ ਤਾਂ ਉਵੇਂ ਹੀ ਮੰਨ ਲੈਂਦੀ ਹੈਗੀ, ਮੈਂ ਤਾਂ ਕਿਸੇ ਦੇ ਅੱਗੇ ਬੋਲਦੀ ਨਹੀਂ।
ਚੱਲ ਬਣਾ ਲੈ ਜਿਹੜਾ ਕੋਈ ਕਹਿੰਦੀ ਆ ਮੰਮੀ ਨੂੰ ਬਣਾ ਕੇ ਦੇ।
ਬੇਕਾਂ ਨੂੰ ਬਣਾ ਕੇ ਦਿੰਦੀ ਆ ਇਹ, ਇਹਦਾ ਤੜਕੇ ਦੇਖ ਲੈ ਰੁੱਖਣ ਭੁੱਖਣੀਆਂ ਰੋਟੀਆਂ ਮੱਥੇ ਮਾਰੀਆਂ, ਸਾਰਾ ਦਿਨ ਉਹ ਕੁੜੀ ਨੂੰ ਨੀ ਗੋਦੀ ਚੋਂ ਲਾਉਂਦੀ ਇਹ ਤਾਂ।
ਹੋਰ ਤੂੰ ਚੰਗੀ ਭਲੀ ਤਾਂ ਭੱਜੀ ਫਿਰਦੀ ਆ, ਤੂੰ ਉਹਨੂੰ ਆਮ ਚੱਕੀ ਫਿਰੀ ਜਾਂਦੀ ਆ।
ਜੀ ਉਹ ਭੋਰਾ ਭਰ ਜਵਾਕੜੀ ਹੈਗੀ, ਹੁਣ ਉਹਨੂੰ ਮੈਂ ਕੱਲੀ ਨੂੰ ਥੋੜੀ ਅੰਦਰ ਪਾਇਆ ਵਾਂ। ਮੈਂ ਮਾਂ ਨੂੰ ਕਹਿ ਦਿੰਦੀ ਆ ਵੀ ਮਾਂ ਇਹਨੂੰ ਮਾੜਾ ਜਿਹਾ ਧਿਆਨ ਰੱਖੀ ਕਿਤੇ ਉਹ ਡਿੱਗ ਡੁੱਗ ਨਾ ਜਾਵੇ, ਇੰਨੇ ਕੁ ਦੀ ਇਹ ਬੋਲਣ ਲੱਗ ਜਾਂਦੀ ਆ ਮੈਨੂੰ।
ਦੇਖ ਭਾਈ ਫਿਰ ਅਸੀਂ ਮੂੰਹ ਨੂੰ ਜਿੰਦੇ ਲਾ ਲਈਏ ਹੈ, ਸਾਨੂੰ ਤਾਂ ਰੋਟੀ ਟੁੱਕ ਟਾਈਮ ਤੇ ਦੇ ਦਿਆ ਕਰ ਚੱਜ ਨਾਲ, ਢਿੱਡ ਤਾਂ ਭਰ ਲਿਆ ਕਰੀਏ ਅਸੀਂ।
ਤੂੰ ਵੀ ਮੰਮੀ ਮਾੜਾ ਮੋਟਾ ਲੈ ਕੇ ਬਹਿ ਜਾ ਕਰ, ਆ ਇੱਕ ਕਰ ਕਰ ਲਿਆ ਕਰੂ ਸਮਝਦਾਰ।
ਦੇਖ ਭਾਈ ਮੈਥੋਂ ਨੀ ਚੱਕੇ ਜਾਂਦੇ ਤੁਹਾਡੇ ਪੱਥਰ ਪੁੱਥਰ, ਮੈਥੋਂ ਨੀ ਸਾਂਭੀ ਜਾਂਦੀ ਉਹ।
ਲੈ, ਸੁਣ ਲੈ
ਆ ਹੁਣ ਉਹ ਆ ਜਾਣਗੀਆਂ ਸਕੂਲੋਂ ਪੜ੍ਹ ਕੇ, ਫਿਰ ਮੈਂ ਉਹਨਾਂ ਨੂੰ ਲੈ ਕੇ ਆਉਂਗੀ ਦੋ ਜਣੀਆਂ ਨੂੰ।
ਚੱਲ ਕੋਈ ਨੀ, ਤੁਹਾਡਾ ਨੀ ਇਹ ਫੁੱਦੂ ਖਾੜਾ ਮੁੱਕਣਾ, ਕਰੀ ਜਾਓ ਜਿਹੜਾ ਕੋਈ ਕਰਨਾ, ਮੇਰੇ ਤਾਂ ਸਮਝ ਤੋਂ ਹੀ ਬਾਹਰ ਆ।
ਮਾਂ।
ਹੁਣ ਠੀਕ ਆ, ਠੀਕ ਆ, ਮੁੰਡੇ ਤੋਂ ਕਹਾ ਕੇ ਠੀਕ ਆ, ਤੇਰੀ ਨਾ ਮੈਂ ਗੁੱਤ ਪੱਟ ਦੂੰ, ਜਾਣ ਦੇ ਤੂੰ ਮਰ ਜਾਏਂਗੀ ਮੇਰੇ ਹੱਥੋਂ, ਮੈਨੂੰ ਤਾਂ ਬੜੀ ਬੁਰੀ ਲੱਗਦੀ ਆ। ਆ ਦੇਖ ਲੈ ਨੀ ਉਹਨਾਂ ਦੇ ਸੁਣਸਣੇ ਸੰਸਣੇ ਪਾਏ ਹੋਏ ਗੁੱਡੀਆਂ ਖੇਡਾਂ, ਇੰਨੇ ਸੋਹਣਾ ਨਿੰਮ ਲੱਗੇ ਨਾ, ਕੋਈ ਜਵਾਬ ਹੀ ਨਹੀਂ। ਆ ਜੇ ਤੂੰ ਕਹਨਾ ਐਤਕੀ ਮੁੰਡਾ ਹੋ ਜਾਂਦਾ ਨਿੰਮ ਸਾਡੇ ਵੀ ਬੰਨਿਆ ਜਾਂਦਾ। ਆ ਕਾਲੇ ਮੂੰਹ ਵਾਲੀਏ ਨਾ, ਆ ਗੱਲ ਸੁਣ ਲੈ ਨੀ ਮੇਰੀ, ਉਹਨਾਂ ਦੇ ਪਤਾ ਨਿੰਮ ਇੰਨਾ ਪਿਆਰਾ ਲੱਗੇ ਹਰਾ ਹਰਾ, ਵਿੱਚ ਕਹਿੰਦਾ ਇੰਨੀਆਂ ਖੇਡਾਂ ਪਾ ਕੇ ਕਹਿੰਦਾ ਜਦੋਂ ਨਿੰਮ ਬੰਨਿਆ ਨਾ ਮੇਰੇ ਰੁੱਗ ਭਰ ਕੇ ਐ ਕਾਲਜ ਚ ਲਿਕੜਿਆ, ਏ ਰੱਬਾ ਜੇ ਐਤਕੀ ਕਹਿੰਦਾ ਰੱਬ ਮੈਨੂੰ ਪੋਤਾ ਦਿੰਦਾ ਸਾਡੇ ਵੀ ਨਿੰਮ ਬੰਨਿਆ ਜਾਂਦਾ ਹੈ। ਜਦੋਂ ਸਾਨੂੰ ਉਮੀਦ ਹੁੰਦੀ ਹੈ ਵੀ ਐਤਕੀ ਰੱਬ ਪੁੱਤ ਦੇਊਗਾ, ਮੇਰੇ ਪੁੱਤ ਨੂੰ ਢਕੂਗਾ ਕਹਿੰਦਾ ਵੀ ਇੱਕ ਤੋਂ ਦੋ ਹੋ ਜਾਣਗੇ, ਮੈਨੂੰ ਐਂ ਸੀਗਾ ਵੀ ਐਤਕੀ ਜ਼ਰੂਰ ਰੱਬ ਮੈਨੂੰ ਪੋਤਾ ਦੇਊਗਾ, ਮੈਨੂੰ ਨਹੀਂ ਪਤਾ ਸੀ ਵੀ ਐਤਕੀ ਵੀ ਕੁੜੀ ਹੋਊਗੀ।
ਮਾਂ, ਇਹ ਤਾਂ ਕਿਸੇ ਨੂੰ ਨਹੀਂ ਪਤਾ ਹੁੰਦਾ, ਰੱਬ ਦੇ ਰੰਗ ਨੇ, ਜਿਵੇਂ ਰੱਬ ਰੱਖੇ ਉੱਥੇ ਹੀ ਰਹਿਣਾ ਪੈਂਦਾ ਆਪਾਂ ਨੂੰ।
ਸਾਰਾ ਪਤਾ ਭਾਈ ਤੈਨੂੰ, ਤੂੰ ਤਾਂ ਪਹਿਲਾਂ ਵੀ ਉਹ ਦੋ ਹੋਈਆਂ ਸਾਰਾ ਦਿਨ ਮਿਰਚਾਂ ਖਾਈ ਜਾਂਦੀ ਸੀ, ਐਤਕੀ ਫੇਰ ਆ ਹੋਈ ਸਾਰਾ ਦਿਨ ਮਿਰਚਾਂ ਖਾਈ ਜਾਂਦੀ ਤੇ ਮੈਨੂੰ ਤਾਂ ਤੇਰੇ ਲੱਛਣ ਪਹਿਲੀ ਦੇਖ ਲਏ ਤੇ। ਜਾਂਦੀ ਆ ਹੁਣ ਬਿਲਕਦੀ, ਕਿਹਾ ਨਾ ਕਰੋ ਇਹਨੂੰ। ਹਰੇਕ ਕੁੜੀਆਂ ਬੁੜੀਆਂ ਦੇ ਬਥੇਰਾ ਬਸ ਹੁੰਦਾਗਾ ਹਰ ਸਾਲ। ਦੱਸ ਮੈਂ ਕੀ ਕਰਾਂ, ਮੈਂ ਇਹਨੂੰ ਦੁਖੀ ਕਰਦੀ ਹੈਗੀ।
ਕੀ ਕਰਾਂ, ਸਵੇਰ ਤੋਂ ਨਾ ਸ਼ਾਮਾਂ ਪੈ ਜਾਂਦੀਆਂ ਨੇ, ਆਹੀ ਨੀ ਕੰਜਰਖਾਨੇ ਮੁੱਕਦੇ। ਮਾਂ ਤਾਂ ਨਾ ਬੈਠੀ ਰਹੂਗੀ ਮੰਜੇ ਤੇ ਚੜ੍ਹ ਕੇ, ਕਦੇ ਪੈ ਜੂ ਕਦੇ ਬਹਿ ਜੂਗੀ, ਵੀ ਚੱਲ ਝਾੜੂ ਹੀ ਮਾਰ ਦਵੇ, ਕੋਈ ਚਾਰ ਭਾਂਡੇ ਹੀ ਧੋ ਦਵੇ।
ਹਾਏ ਹਾਏ, ਆਹ ਕਿਹਦਾ ਫੋਨ ਵੱਜੀ ਜਾਂਦਾ? ਦੇਖਾਂ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਆਹ, ਸਤਿ ਸ੍ਰੀ ਅਕਾਲ ਜੀ। ਤਾਂ ਠੀਕ ਆ, ਤੁਸੀਂ ਕੌਣ?
ਕੀ ਗੱਲ, ਪਛਾਣਿਆ ਨੀ ਮੈਨੂੰ?
ਓਹੋ, ਮੈਂ ਨਾ ਪਛਾਣਿਆ ਨਹੀਂ ਹੈਗਾ ਤੁਹਾਨੂੰ, ਤਾਂ ਹੀ ਤਾਂ ਮੈਂ ਪੁੱਛਦੀ ਆ ਵੀ ਤੁਸੀਂ ਕੌਣ ਹੋਗੇ।
ਫਿਰ ਮੈਂ ਤੈਨੂੰ ਦੱਸ ਹੀ ਦਿੰਦੀ ਹਾਂ, ਮੈਂ ਤੇਰੀ ਬਹੁਤ ਪੁਰਾਣੀ ਸਹੇਲੀ ਬੋਲਦੀ ਹਾਂ, ਡਿੰਪਲ।
ਹਾਏ ਡਿੰਪਲ, ਪਹਿਲਾਂ ਮੈਨੂੰ ਐਂ ਦੱਸ ਵੀ ਅੱਜ ਤੈਨੂੰ ਮੇਰੀ ਯਾਦ ਕਿਵੇਂ ਆ ਗਈ?
ਲੈ ਹੋਰ। ਨੀ ਕਮਲੀਏ, ਯਾਦ ਤਾਂ ਮੈਂ ਤੈਨੂੰ ਰੋਜ਼ ਕਰਦੀ ਸੀ, ਪਤਾ ਨੀ ਤੂੰ ਕਿੱਥੇ ਗੁੰਮ ਹੋ ਗਈ ਸੀ। ਪਿੱਛੇ ਨਾ ਬਾਹਲਾ ਔਖਾ ਤੇਰਾ ਨੰਬਰ ਮਿਲਿਆ ਮੈਨੂੰ।
ਅੱਛਾ, ਤੈਨੂੰ ਮੇਰਾ ਨੰਬਰ ਕਿਹਨੇ ਦੇਤਾ?
ਪੁੱਛ ਨਾ, ਪ੍ਰੀਤ ਨੂੰ ਪੁੱਛਿਆ ਪਹਿਲਾਂ ਤਾਂ, ਜਿਹੜੀ ਆਪਣੀ ਕਲਾਸ ਦੇ ਵਿੱਚੋਂ ਹੈਰੀ ਨਹੀਂ ਹੁੰਦੀ ਸੀ, ਉਹਨੂੰ ਵੀ ਪੁੱਛਿਆ, ਉਹ ਕਹਿੰਦੀ ਵੀ ਪਹਿਲਾਂ ਹੁੰਦਾ ਸੀ ਤੇਰਾ ਨੰਬਰ ਉਹਦੇ ਕੋਲ, ਉਹ ਵੀ ਵਿਚਾਰੀ ਜਵਾਬ ਦੇਗੀ।
ਹਾਂ।
ਗਾਹਾਂ ਉਹ ਤੋਂ ਗਾਹਾਂ ਉਹ ਤੋਂ ਕੁੜੀਆਂ ਕੜੀਆਂ ਤੋਂ ਬੜੀ ਮੁਸ਼ਕਲ ਨਾਲ ਤੇਰਾ ਨੰਬਰ ਮਿਲਿਆ ਮੈਨੂੰ।
ਅੱਛਾ, ਕੀ ਦੱਸਾਂ ਦੇਖੀ ਤੈਨੂੰ ਮੈਂ, ਪਤਾ ਕੀ ਆ, ਮੇਰੇ ਨਾ ਮੰਮੀ ਹੁਣੀ ਰਹਿੰਦੇ ਸੀ ਬਿਮਾਰ, ਤੇ ਫਿਰ ਉਹਨਾਂ ਨੇ ਕਿਹਾ, ਤੈਨੂੰ ਪਤਾ ਹੀ ਆ ਵੀ ਧੀਆਂ ਦਾ ਵਿਆਹ ਕਰ ਦੋ ਤੇ ਆਪਦਾ ਭਾਰ ਅਗਲਾ ਹਲਕਾ ਕਰ ਲੈਂਦਾ, ਤੇ ਉਹਨਾਂ ਨੇ ਮੇਰਾ ਵਿਆਹ ਕਰਤਾ।
ਹੂੰ।
ਹੁਣ ਵਿਆਹ ਨੂੰ ਵੀ ਦੇਖ ਲੈ ਤੇਰੇ ਸਾਹਮਣੇ ਕਿੰਨੇ ਸਾਲ ਹੋ ਗਏ।
ਨਹੀਂ ਐ ਤਾਂ ਪਾਗਲ ਮੈਨੂੰ ਪਤਾ ਲੱਗ ਗਿਆ ਵੀ ਤੇਰਾ ਵਿਆਹ ਹੋ ਗਿਆ ਆ। ਨਾਲੇ ਹਾਂ ਮੈਨੂੰ ਵੀ ਤੇਰਾ ਵਿਆਹ ਸਾਡੇ ਪਿੰਡ ਦੇ ਲਾਗੇ ਕਿਤੇ ਹੋਇਆ ਗਾ।
ਹੂੰ।
ਤੇ ਮੈਨੂੰ ਤੂੰ ਇਹ ਗੱਲ ਦੱਸ ਵੀ ਤੈਨੂੰ ਨੀ ਪਤਾ ਲੱਗਿਆ ਵੀ ਤੂੰ ਹੀ ਮੈਨੂੰ ਕਦੇ ਫੋਨ ਲਾ ਲੈਂਦੀ।
ਹੂੰ। ਕੀ ਕਰਾਂ ਡਿੰਪਲ, ਮੈਂ ਤਾਂ ਨਾ ਇੱਥੇ ਬਹੁਤ ਮਜਬੂਰ ਹੋਈ ਹੋਈ ਆਂ ਆਪਦੇ ਘਰੇ। ਵਿਆਹ ਕਾਹਦਾ ਹੋਇਆ, ਮੇਰੇ ਤਾਂ ਗਲ ਸਿਆਪੇ ਪਏ ਹੋਏ ਨੇਗੇ। ਕੀ ਦੱਸਾਂ ਤੈਨੂੰ ਮੈਂ ਸਾਡੇ ਘਰ ਦਾ ਸਿਸਟਮ ਕੀ ਹੈਗਾ।
ਸਿਆਪਾ ਪਿਆ?
ਹੋਰ
ਮਤਲਬ ਮੈਂ ਸਮਝੀ ਨੀ, ਕੀ ਗੱਲ, ਕੀ ਹੋ ਗਿਆ?
ਤੈਨੂੰ ਪਤਾ ਤਾਂ ਹੈਗਾ ਮੇਰੇ ਨਾ ਜਵਾਕ ਨਹੀਂ ਹੈਗੇ।
ਜਵਾਕ ਹੀ ਹੋ ਤੇਰੇ?
ਨਾ।
ਤੇਰੇ ਸਾਲ ਤੇਰੇ ਵਿਆਹ ਨੂੰ ਤਾਂ ਕਾਫੀ ਸਾਲ ਹੋ ਗਏ।
ਹੋਰ ਡਿੰਪਲ, ਕੀ ਕਰਾਂ,
ਨਹੀਂ ਤੂੰ ਸ-
ਇਹਨੂੰ ਕੀ ਦੱਸਾਂ ਮੈਂ।
ਤੂੰ ਮੈਨੂੰ ਇਹ ਦੱਸ ਵੀ ਤੇਰੇ ਤੇਰੇ ਸੱਚੀ ਜਵਾਕ ਨਹੀਂ ਹੈਗਾ ਕੋਈ?
ਓਹੋ ਕਮਲੀਏ, ਜਵਾਕ ਤਾਂ ਮੇਰੇ ਹੈਗੇ ਆ, ਮੇਰੇ ਨਾ ਕੁੜੀਆਂ ਨੇ, ਪਰ ਕੀ ਦੱਸਾਂ, ਜੋ ਮੇਰੀ ਸੱਸ ਮੰਗਦੀ ਆ ਨਾ, ਉਹ ਕਹਿੰਦੀ ਆ ਮੈਨੂੰ ਪੋਤਾ ਚਾਹੀਦਾ, ਮੇਰੇ ਨਾ ਮੁੰਡਾ ਨਹੀਂ ਹੋਇਆ, ਤਾਂ ਕਰਕੇ ਨਾ ਮੇਰੇ ਸਹੁਰੇ ਮੇਰੇ ਨਾਲ ਬਹੁਤ ਕਲੇਸ਼ ਕਰਦੇ ਨੇਗੇ।
ਨੀ ਬੇ ਨੀ ਨੀ ਬੇਵਕੂਫੇ, ਫਿਰ ਐਂ ਕਾਹਤੋਂ ਕਹਿੰਦੀ ਆ ਵੀ ਤੇਰੇ ਜਵਾਕ ਨਹੀਂ ਹੈਗਾ? ਐ ਕਿ ਮੇਰੇ ਮੁੰਡਾ ਨਹੀਂ ਹੈਗਾ, ਕੁੜੀਆਂ ਤਾਂ ਹੈਗੀਆਂ ਨੇ, ਕਿੰਨੀਆਂ ਕੁੜੀਆਂ ਨੇ ਤੇਰੇ?
ਮੇਰੇ ਨਾ ਤਿੰਨ ਕੁੜੀਆਂ ਹੋ ਗਈਆਂ। ਐਤਕੀਂ ਤਾਂ ਸਾਨੂੰ ਸਾਰਿਆਂ ਨੂੰ ਨਾ ਵਿਸ਼ਵਾਸ ਸੀ ਵੀ ਮੁੰਡਾ ਹੋਊਗਾ, ਜਦ ਦੀ ਮੇਰੇ ਤੀਜੀ ਕੁੜੀ ਹੋਈ ਆ, ਮੇਰੀ ਸੱਸ ਤਾਂ ਨਾ ਮੈਨੂੰ ਤਾਨੇ ਮਿਹਣੇ ਬਹੁਤ ਕਲੇਸ਼ ਕਰਦੀ ਆ।
ਲੈ
ਉਹ ਜਿਹਾ ਹੀ ਮੇਰੇ ਘਰ ਵਾਲਾ ਗਾ, ਉਹ ਵੀ ਨਹੀਂ ਮੇਰਾ ਪੂਰਾ ਸਾਥ ਦਿੰਦਾ ਹੈਗਾ। ਕੀ ਦੱਸਾਂ ਮੈਂ ਤੈਨੂੰ, ਮੈਂ ਦੁਖੀ ਹੋਈ ਪਈ ਆ।
ਹੈਂ, ਤੇਰੀ ਸੱਸ ਯਾਰ ਇੰਨੀ ਮਾੜੀ ਆ? ਸੱਚ ਪੁੱਛੇ ਨਾ, ਮੈਨੂੰ ਤਾਂ ਐ ਸੀਗਾ ਮੈਂ ਸ਼ਾਇਦ ਤੇਰਾ ਘਰ ਵਾਲਾ ਤੇਰਾ ਸਾਥ ਦਿੰਦਾ ਹੋਊਗਾ, ਉਹ ਵੀ ਨੀ ਜਮਾ ਬੋਲਦਾ। ਘੱਟੋ ਘੱਟ ਉਹ ਤਾਂ ਆਪਣੀ ਮਾਂ ਨੂੰ ਬੋਲ ਸਕਦਾ ਆ, ਆਖਰ ਨੂੰ ਉਹਨੇ ਤੇਰੇ ਨਾਲ ਵਿਆਹ ਕਰਾਇਆ ਯਾਰ।
ਉਹੀ ਤਾਂ ਗੱਲ ਆ ਡਿੰਪਲ, ਜੇ ਉਹ ਮੇਰਾ ਸਾਥ ਦੇਵੇ ਤਾਂ ਫਿਰ ਰੋਣੇ ਕਿਹੜੀ ਗੱਲ ਤੋਂ ਨੇ? ਤਾਂ ਹੀ ਤਾਂ ਮੈਂ ਅੰਦਰੋਂ ਅੰਦਰ ਝੁਰਦੀ ਆਂਗੀ। ਤੈਨੂੰ ਹੋਰ ਕੀ ਦੱਸਾਂ, ਇਹ ਤਾਂ ਨਾ ਮੇਰੇ ਮਾਂ-ਬਾਪ ਨੂੰ ਫੋਨ ਵੀ ਨਹੀਂ ਕਰਨ ਦਿੰਦੇ।
ਨਹੀਂ ਚੱਲ ਹੈਂ, ਫੋਨ ਕਿਉਂ ਨਹੀਂ ਕਰਨ ਦਿੰਦੇ ਯਾਰ?
ਹੋਰ।
ਤੂੰ ਕੋਈ ਵੇਚੀ ਤੂੰ ਵਿਆਹੀ ਹੋਈ ਆ, ਤੂੰ ਆਪਦਾ ਦੁੱਖ ਸੁੱਖ ਤਾਂ ਉਹਨਾਂ ਨਾਲ ਕਰ ਹੀ ਸਕਦੀ ਐ।
ਮੈਂ ਡਿੰਪਲ, ਕੀ ਆ, ਮਾਂ-ਬਾਪ ਨੂੰ ਰੋਜ਼ ਫੋਨ ਕਰ ਕਰਕੇ ਇਹੀ ਦੱਸੀ ਜਾਵਾਂ ਵੀ ਮੇਰੇ ਨਾਲ ਇੰਨਾ ਕਲੇਸ਼ ਕਰਦੇ ਨੇਗੇ। ਜੇ ਉੱਤੋਂ ਮੈਂ ਫੋਨ ਕਰ ਦਿੰਦੀ ਆ, ਮੇਰੀ ਸੱਸ ਤਾਂ ਨਾ ਮੇਰੇ ਕੰਨ ਤੋਂ ਫੋਨ ਖੋਹ ਕੇ ਲੈ ਜਾਂਦੀ ਆ, ਕਹਿ ਦਿੰਦੀ ਆ ਨਹੀਂ ਤੈਂ ਕਿਸੇ ਨਾਲ ਗੱਲ ਨਹੀਂ ਕਰਨੀ। ਨਾ ਕੋਈ ਰਿਸ਼ਤੇਦਾਰ ਨਾਲ ਗੱਲ ਕਰਨ ਦਿੰਦੀ ਆ, ਨਾ ਕੋਈ ਹੋਰ ਚਾਚੇ ਤਾਇਆਂ ਨਾਲ। ਕਹਿ ਦਿੰਦੀ ਆ ਇਹਨੂੰ ਕੋਈ ਗੱਲਾਂ ਕਹਿ ਜਾਣਗੇ, ਇਹਨੂੰ ਚੱਕ ਥੱਲ ਕਰ ਜਾਣਗੇ। ਮੈਨੂੰ ਨਾ ਤਾਂ ਬਾਹਰ ਨਿਕਲਣ ਦਿੰਦੀ ਆ, ਤੈਨੂੰ ਮੈਂ ਦੱਸਾਂ।
ਯਾਰ ਇਹਦੇ ਹਿਸਾਬ ਨਾਲ ਤਾਂ ਫਿਰ ਤੇਰੀ ਜ਼ਿੰਦਗੀ ਸੱਚੀ ਦੱਸਾਂ ਬਹੁਤ ਔਖੀ ਆ ਯਾਰ।
ਡਿੰਪਲ,
ਤੂੰ ਜੀ ਕਿੱਦਾਂ ਰਹੀ ਐ?
ਕੀ ਕਰਾਂ, ਮੈਨੂੰ ਤਾਂ ਨਾ ਇਹਨਾਂ ਨੇ ਘਰ ਦੇ ਵਿੱਚ ਜੇਲ੍ਹ ਬਣਾਈ ਪਈ ਆ।
ਜੇਲ੍ਹ ਤੋਂ ਵੀ ਉਤਲਾ ਕੰਮ ਹੋਇਆ ਪਿਆ ਤੈਨੂੰ ਸੱਚੀ ਦੱਸਾਂ।
ਹੋਰ ਡਿੰਪਲ, ਮੈਨੂੰ ਤਾਂ ਸਮਝ ਨਹੀਂ ਆਉਂਦਾ ਵੀ ਮੈਂ ਕੀ ਕਰਾਂ, ਕਿਹਨੂੰ ਦੱਸਾਂ, ਕਿੱਥੇ ਜਾਵਾਂ।
ਮੈਂ ਤਾਂ ਨਾ ਮੈਂ ਤਾਂ ਸੋਚ ਕਿਰਨਾ, ਮੈਂ ਤਾਂ ਇਹ- ਇੰਨੇ ਚਾਅ ਨਾਲ ਤੈਨੂੰ ਫੋਨ ਲਾਇਆ ਸੀ ਵੀ ਚੱਲ ਮੈਂ ਵੀ ਤੇਰੀ ਜ਼ਿੰਦਗੀ ਬਾਰੇ ਪੁੱਛਾਂ ਵੀ ਤੂੰ ਕਿਵੇਂ ਆ, ਵਿਆਹ ਤੋਂ ਬਾਅਦ ਕਿੱਦਾਂ ਆ। ਦਸਾਂ ਸੱਸਾਂ ਨਾਲ ਦੱਸ ਕੇ ਡਰਾ ਹੀ ਦਿੱਤਾ ਵੀ ਤੇਰੀ ਸੱਸ ਇੰਨੀ ਭੈੜੀ ਹੈ।
ਹੋਰ।
ਬਾਕੀ ਮੇਰੀ ਇੱਕ ਗੱਲ ਸੁਣ ਪਾਗਲੇ, ਜੇ ਤੇਰੇ ਤਿੰਨ ਕੁੜੀਆਂ ਹੋ ਗਈਆਂ ਨਾ ਤੇ ਤੂੰ ਐਵੇਂ ਰੋ ਨਾ।
ਹਾਂ।
ਤੈਨੂੰ ਪਤਾ ਧੀਆਂ ਹਮੇਸ਼ਾ ਆਪਦੀ ਕਿਸਮਤ ਲੈ ਕੇ ਆਪ ਆਉਂਦੀਆਂ ਨੇ। ਪਤਾ ਉਹਦੇ ਕਰਮਾਂ ਦੇ ਵਿੱਚ ਕੀ ਹੋਊਗਾ, ਉਹਨਾਂ ਦੇ ਧੀਆਂ ਦੇ ਕਰਮਾਂ ਨਾਲ ਹੀ ਹਮੇਸ਼ਾ ਮਾਂ ਪਿਓ ਖਾਂਦਾ ਆ। ਇਹ ਗੱਲ ਤੂੰ ਹਮੇਸ਼ਾ ਯਾਦ ਰੱਖੀ।
ਡਿੰਪਲ, ਮੈਂ ਤਾਂ ਸਮਝ ਜੂੰਗੀ, ਪਰ ਇਹਨਾਂ ਨੂੰ ਕੌਣ ਸਮਝਾਵੇ, ਮੇਰੀ ਸੱਸ ਨੂੰ ਕੌਣ ਸਮਝਾਵੇ?
ਸਮਝ ਜਾਣਗੇ, ਆਪੇ ਸਮਝ ਜਾਣਗੇ ਇਹ ਵੀ।
ਉਹ
ਦੇਖੀ ਤੂੰ ਉਹ ਦਿਨ ਯਾਦ ਕਰ, ਉਹ ਦਿਨ ਯਾਦ ਕਰ ਪਾਗਲੇ, ਜਦੋਂ ਆਪਾਂ ਕਾਲਜ ਦੇ ਵਿੱਚ ਬੇਫਿਕਰੇ ਹੋ ਕੇ ਪੜ੍ਹਦੇ ਹੁੰਦੇ ਸੀ, ਰਹਿੰਦੇ ਹੁੰਦੇ ਸੀ, ਕਿੰਨੇ ਦੇਖਦਾ ਹਨਾ ਕੀ ਜ਼ਿੰਦਗੀ ਸੀ ਉਹ। ਕਦੇ ਸੋਚਿਆ ਸੀ ਕਿ ਵਿਆਹਾਂ ਤੋਂ ਬਾਅਦ ਇੱਕ ਦੂਜੇ ਤੋਂ ਐਂ ਦੂਰ ਹੋ ਜਾਵਾਂਗੇ ਜਾਂ ਜ਼ਿੰਦਗੀ ਜੀਣੀ ਪੈ ਜਾਊਗੀ?
ਉਹ ਉਹੀ ਤਾਂ ਗੱਲ ਆ ਡਿੰਪਲ, ਦੇਖ ਲਾ ਉਹ ਵੀ ਜ਼ਿੰਦਗੀ ਸੀਗੀ ਹਨਾ, ਆਪਾਂ ਨੂੰ ਕਿੰਨੇ ਚਾਅ ਹੁੰਦੇ ਸੀ, ਕਿੰਨੇ ਸੁਪਨੇ ਹੁੰਦੇ ਸੀ ਵੀ ਨਹੀਂ ਆਪਾਂ ਐਂ ਕਰਾਂਗੇ, ਆਪਾਂ ਐਂ ਕਰਾਂਗੇ, ਪਰ ਅੱਗੇ ਵਾਲੇ ਕਰਮ ਪਰਮਾਤਮਾ ਜਿਹੜੇ ਲਿਖਦਾ ਨਾ ਉਹੀ ਭੁਗਤਣੇ ਪੈਂਦੇ ਆ ਹਰ ਹੀਲੇ, ਬੰਦਾ ਜਿੰਨਾ ਮਰਜ਼ੀ ਭੱਜ ਲਵੇ। ਮੇਰੀ ਕਿਸਮਤ ਵਿੱਚ ਤਿੰਨ ਧੀਆਂ ਦਾ ਲੇਖਾ ਜੋਖਾ ਸੀ, ਬਸ ਭੁਗਤੀ ਜਾਂਦੀ ਆ, ਹੁਣ ਕਰ ਵੀ ਕੀ ਸਕਦੀ ਆ ਮੈਂ।
ਉਹ ਤਾਂ ਲੈ ਤੂੰ ਤਾਂ ਕਮਲੀ ਹੋਈ ਪਈ ਆ ਕਿਰਨਾ, ਇਹਨੂੰ ਭੁਗਤਣਾ ਨਹੀਂ ਕਹਿੰਦੇ ਹੁੰਦੇ। ਤੂੰ ਕਰਮਾਂ ਵਾਲੀ ਐ ਜਿਹਨੂੰ ਧੀਆਂ ਮਿਲ ਗਈਆਂ। ਮੇਰੇ ਵੱਲ ਦੇਖ, ਮੈਨੂੰ ਅੱਠ ਸਾਲ ਹੋ ਗਏ ਮੇਰੇ ਵਿਆਹ ਨੂੰ, ਮੇਰੇ ਬੱਚਾ ਨਹੀਂ ਹੈਗਾ। ਪਰ ਇਸ ਗੱਲੋਂ ਨਾ ਯਾਰ ਸੱਚੀ ਦੱਸਾਂ, ਮੇਰੀ ਸੱਸ ਬਹੁਤ ਚੰਗੀ ਹੈ ਤੇ ਮੇਰਾ ਘਰ ਵਾਲਾ ਉਹ ਤਾਂ ਜਮੇ ਹੀ ਰੱਬ ਦਾ ਰੂਪ ਆ। ਉਹ ਤਾਂ ਮੈਨੂੰ ਇੱਥੇ ਤੱਕ ਇਹ ਵੀ ਗੱਲ ਕਹਿ ਦਿੰਦਾ, ਕਹਿੰਦਾ ਜੇ ਤੇਰੇ ਜਵਾਕ ਨਾ ਵੀ ਹੋਇਆ ਨਾ ਤੇ ਆਪਾਂ ਅਡਾਪਟ ਕਰ ਲਾਂਗੇ। ਪਰ ਪਾਗਲੇ ਤੂੰ ਇਹੀ ਗੱਲ ਸੋਚ ਕੇ ਦੇਖ ਕਿ ਤੇਰੇ ਤਿੰਨ ਧੀਆਂ ਨੇ, ਮੈਂ ਤਾਂ ਧੀ ਨੂੰ ਵੀ ਤਰਸਦੀ ਹਾਂ ਵੀ ਤੇਰੇ ਮੁੰ- ਧੀ ਹੋ ਜੇ।
ਅੱਛਾ।
ਉਹੀ ਤਾਂ ਗੱਲ ਆ ਡਿੰਪਲ, ਤੇਰੇ ਘਰ ਵਾਲਾ ਇੰਨਾ ਚੰਗਾ, ਨਾਲੇ ਤੇਰੀ ਸੱਸ, ਹਾਏ ਤੇਰੇ ਤਾਂ ਨਾ ਕੋਈ ਪੁੰਨ ਦਾਨ ਕੀਤੇ ਹੋਏ ਨੇਗੇ ਜਿਹੜੇ ਤੈਨੂੰ ਇਹੋ ਜਿਹਾ ਪਰਿਵਾਰ ਮਿਲਿਆ ਗਾ, ਇਹੋ ਜਿਹੇ ਸੱਸ ਸਹੁਰਾ ਮਿਲੇ ਨੇ ਇੰਨੇ ਚੰਗੇ।
ਲੈ ਹੋਰ ਯਾਰ, ਸੱਚੀ ਮੈਂ ਤਾਂ ਕਹਿੰਦੀ ਮੇਰੀ ਕਿਸਮਤ ਬਹੁਤ ਚੰਗੀ ਆ। ਚੱਲ ਤੂੰ ਹੋਰ ਦੱਸ, ਹੁਣ ਤੇਰੀ ਸੱਸ ਕਿੱਥੇ ਗਈ ਹੋਈ ਆ?
ਸੱਚੀ ਗੱਲ ਆ। ਉਹ ਤਾਂ ਨਾ ਘਰੇ ਬਹਿੰਦੀ ਹੋਈ ਨਹੀਂ, ਕਦੇ ਕਿਤੇ ਚਲੀ ਜਾਂਦੀ ਆ, ਕਦੇ ਕਿਤੇ ਚਲੀ ਜਾਂਦੀ ਹੈਗੀ। ਆ ਹੁਣ ਹੈ ਨਹੀਂ ਸੀ ਘਰੇ, ਤਾਂ ਹੀ ਮੈਂ ਫੋਨ ਤੇ ਇੰਨਾ ਟਾਈਮ ਗੱਲ ਕਰਨ ਕਰ ਲਈ ਤੇਰੇ ਨਾਲ, ਨਹੀਂ ਤਾਂ ਮੈਨੂੰ ਗੱਲ ਵੀ ਨਹੀਂ ਕਰਨ ਦਿੰਦੇ ਹੈਗੇ ਉਹ, ਤੈਨੂੰ ਮੈਂ ਦੱਸਾਂ।
ਮੈਂ ਵੀ ਉਹੀ ਸੋਚਾਂ ਜਿਹੜੇ ਹਿਸਾਬ ਨਾਲ ਤੂੰ ਆਪਣੀ ਸੱਸ ਬਾਰੇ ਦੱਸੀ ਜਾਂਦੀ ਹੈ, ਮੈਂ ਕਿਹਾ ਇੰਨਾ ਟਾਈਮ ਉਹ ਲਵੇ ਨਹੀਂ ਆ ਕੇ ਬੈਠੀ ਤੇਰੇ।
ਜੇ ਉਹ ਹੁੰਦੀ ਫਿਰ ਕਿੱਥੇ ਉਹਨੇ ਗੱਲ ਕਰਨ ਦੇਣੀ ਸੀਗੀ, ਤੈਨੂੰ ਪਤਾ ਤਾਂ ਹੈਗਾ ਉਹਦੇ ਹਾਲਾਤਾਂ ਦਾ। ਨਾਲੇ ਮੈਂ ਤੈਨੂੰ ਐਂ ਕਹਿੰਦੀ ਸੀ ਵੀ ਜੇ ਤੂੰ ਕਿੱਥੇ ਵਿਆਹੀ ਹੋਈ ਆ?
ਨਹੀਂ ਮੈਂ ਦੇਖਾਂ ਤੇਰੇ ਲਾਗੇ।
ਹਾਏ ਜੇ ਫਿਰ ਤੂੰ ਲੱਗ ਗਈ ਆ, ਤੂੰ ਫਿਰ ਮੇਰੀ ਭੈਣ ਨਹੀਂ ਹੈਗੀ? ਤੂੰ ਮੇਰੇ ਨਾਲ ਆ ਕੇ ਜਾਈਂ, ਮੇਰੇ ਕੋਲੇ ਦੁੱਖ ਸੁੱਖ ਕਰਕੇ ਜਾਈਂ।
ਤੂੰ ਮੇਰੀ ਗੱਲ ਸੁਣ, ਤੂੰ ਮੈਨੂੰ ਇਹ ਗੱਲ ਦੱਸ, ਤੂੰ ਸਭ ਤੋਂ ਪਹਿਲਾਂ ਆਪਣੇ ਪਿੰਡ ਦਾ ਨਾਂ ਦੱਸ।
ਮੇਰਾ ਤਾਂ ਪਿੰਡ ਅਮਲੋਹ ਦੇ ਨਾਲ ਹੀ ਹੈਗਾ।
ਤੈਨੂੰ ਕਹੀ ਤੇ ਜਾਨੀ ਆ ਵੀ ਤੇਰੇ ਲਾਗੇ ਆ ਮੈਂ, ਮੇਰਾ ਪਿੰਡ ਨਾ ਤਿੰਨ ਚਾਰ ਕਿਲੋਮੀਟਰ ਤੇ ਹੀ ਆ ਉੱਥੋਂ, ਆ ਕੇ ਜਾਈਂ ਹੁਣ ਤੂੰ।
ਅੱਛਾ, ਉਹ ਜਿਹੜਾ ਸੇਖਾ ਸੇਖਾ ਕਹਿੰਦੇ, ਮੇਰੀ ਗੱਲ ਸੁਣ, ਮੇਰੇ ਘਰ ਵਾਲਾ ਨਾ ਕਈ ਵਾਰੀ ਨਾਮ ਲੈਂਦਾ ਹੁੰਦਾ, ਇਹਨਾਂ ਦਾ ਕੋਈ ਦੋਸਤ ਆ, ਉਹ ਬਾਹਰੋਂ ਬੂਰੋਂ ਆਇਆ।
ਹੂੰ।
ਅੱਛਾ ਓਏ ਉਹ ਪਿੰਡ ਦਾ ਨਾਮ, ਓਹੋ ਉਹ ਤਾਂ ਅੱਛਾ ਅੱਛਾ ਉਹ ਪਿੰਡ, ਓਏ ਉਹ ਤਾਂ ਮੈਂ ਬਹੁਤ ਵਾਰੀ ਸੁਣਿਆ ਹੈ। ਮੇਰੇ ਹਸਬੈਂਡ ਨਾ ਇਸ ਪਿੰਡ ਦਾ ਨਾਮ ਬਹੁਤ ਵਾਰ ਲੈਂਦੇ ਹੁੰਦੇ ਨੇ ਘਰੇ। ਅਸਲ 'ਚ ਉਹਨਾਂ ਦੇ ਫਰੈਂਡ ਰਹਿੰਦੇ ਨੇ ਉੱਥੇ। ਹਾਂ, ਮੇਰੀ ਗੱਲ ਸੁਣ ਕਿਰਨਾ, ਜਦੋਂ ਉਹ ਆਏ ਨਾ ਤੇ ਮੈਂ ਉਹਨਾਂ ਦੇ ਨਾਲ ਆਉਂਗੀ, ਠੀਕ ਹੈ?
ਠੀਕ ਹੈ ਠੀਕ ਆ, ਨਾਲੇ ਨਾ ਆਪਾਂ ਬੈਠ ਕੇ ਦੁੱਖ ਸੁੱਖ ਕਰਾਂਗੇ। ਨਾਲੇ ਮੈਂ ਤੈਨੂੰ ਐਂ ਕਹਿੰਦੀ ਸੀਗੀ, ਹੁਣ ਮੇਰੀ ਸੱਸ ਨਾ ਕਿਤੇ ਆ ਜਾਵੇ, ਮੈਨੂੰ ਐਂ ਲੱਗਦਾ ਵੀ ਬਾਹਰੇ ਗੇਟ ਜਿਹਾ ਖੜਕਿਆ ਗਾ, ਫਿਰ ਤੈਨੂੰ ਪਤਾ ਬਿਨਾਂ ਵਜ੍ਹਾ ਉਹ ਤਾਂ ਉਹੀ ਕਲੇਸ਼ ਖੜਾ ਕਰ ਲੈਂਦੀ ਆ, ਮਿੰਟ ਕੁ ਦੀ ਆਡਾ ਬੰਨ ਲੈਂਦੀ ਆ ਭੈਣੇ ਮੇਰੇ ਨਾਲ।
ਯਾਰ ਚੱਲ ਚੱਲ ਤੂੰ ਮੇਰੀ ਗੱਲ ਸੁਣ, ਤੂੰ ਫਟਾਫਟ ਮੇਰਾ ਨੰਬਰ ਸੇਵ ਕਰ ਲੈ, ਠੀਕ ਹੈ?
ਹਾਂ ਹਾਂ ਹਾਂ, ਮੈਂ ਤੇਰਾ ਨੰਬਰ ਜ਼ਰੂਰ ਸੇਵ ਕਰ ਲੈਂਦੀ ਹੈਗੀ।
ਹਾਂ ਹਾਂ, ਮੈਂ ਤੇਰੇ ਕੋਲ ਆ ਕੇ ਜਾਊਂਗੀ, ਠੀਕ ਹੈ?
ਹਾਂ ਹਾਂ, ਜ਼ਰੂਰ ਆ ਕੇ ਜਾਈਂ। ਠੀਕ ਆ ਭੈਣੇ, ਠੀਕ ਹੈ, ਠੀਕ, ਬਾਏ।
ਹਾਂ ਚੰਗਾ, Bye bye, okay.
ਹਾਂ ਪੁੱਤ, ਕਿਹਦੇ ਨਾਲ ਗੱਲਾਂ ਕਰਦਾ ਸੀ? ਖਾਸਾ ਚਿਰ ਹੋ ਗਿਆ।
ਹੋ ਮੰਮੀ, ਅਸਲ ਦੇ ਵਿੱਚ ਨਾ ਮੇਰੀ ਫਰੈਂਡ ਸੀਗੀ, ਅਸੀਂ ਕਾਲਜ ਦੇ ਵਿੱਚ ਨਾ ਇਕੱਠੀਆਂ ਪੜ੍ਹਦੀਆਂ ਹੁੰਦੀਆਂ ਸੀ।
ਅੱਛਾ। ਹਾਂ।
ਤੇ ਨਾ ਬਸ ਤੁਸੀਂ ਉਹੀ ਗੱਲ ਆ, ਵਿਚਾਰੀ ਦਾ ਜਦ ਦਾ ਵਿਆਹ ਹੋਇਆ ਨਾ ਬਹੁਤ ਜ਼ਿਆਦਾ ਦੁਖੀ ਆ।
ਹਾਂ।
ਕਾਫੀ ਟਾਈਮ ਟਾਈਮ ਬਾਅਦ ਨਾ ਮੰਮੀ ਅੱਜ ਮੇਰੀ ਉਹਦੇ ਨਾਲ ਗੱਲ ਹੋਈ, ਵਿਚਾਰੀ ਬਸ ਮੈਨੂੰ ਆਪਣੀਆਂ ਪੁਰਾਣੀਆਂ ਗੱਲਾਂ ਦੱਸਣ ਲੱਗ ਗਈ। ਕਹਿੰਦੀ ਵੀ ਮੇਰੀ ਸੱਸ ਬਹੁਤ ਭੈੜੀ ਆ, ਜਿੱਥੇ ਕਹਿੰਦੀ ਮੇਰਾ ਵਿਆਹ ਹੋਇਆ ਕਹਿੰਦੀ ਉਹ ਬੰਦੇ ਸਹੀ ਨਹੀਂ ਹੈਗੇ। ਅਸਲ 'ਚ ਨਾ ਮੰਮੀ ਉਹਦੀ ਸੱਸ ਕਹਿੰਦੀ ਹੈ ਵੀ ਤੇਰੇ ਬੇਟਾ ਹੋਵੇ, ਤੇ ਉਹਦੇ ਨਾ ਹੁਣ ਤੀਜੀ ਕੁੜੀ ਹੋ ਗਈ ਆ, ਤਾਂ ਹੀ ਉਹਦੇ ਨਾਲ ਲੜਦੇ ਰਹਿੰਦੇ ਨੇ ਘਰੇ।
ਵਿਚਾਰੇ ਦੀ ਤੀਜੀ ਕੁੜੀ ਹੋ ਗਈ ਪੁੱਤ, ਆਪਾਂ ਤਾਂ ਤਰਸਦੇ ਆ, ਰੱਬ ਦੇਖ ਆਪਾਂ ਨੂੰ ਦੇ ਦਿੰਦਾ ਹੈ। ਕੁੜੀਆਂ ਪੁੱਤ।
ਮੰਮੀ ਉਹੀ ਤਾਂ ਗੱਲ ਹੈ, ਮੈਂ ਉਹਨੂੰ ਉਹੀ ਗੱਲ ਸਮਝਾਈ, ਮੈਂ ਕਿਹਾ ਮੇਰੇ ਵਿਆਹ ਨੂੰ ਅੱਠ ਸਾਲ ਹੋ ਗਏ ਤੇ ਮੈਂ ਕਿਹਾ ਮੇਰੀ ਸੱਸ ਨੇ ਅੱਜ ਤੱਕ ਕਦੇ ਮੈਨੂੰ ਕੁਝ ਬੋਲਿਆ ਨਹੀਂ।
ਹਾਂ। ਹਾਂ ਠੀਕ ਹੈ ਪੁੱਤ।
ਬਾਕੀ
ਪੁੱਤ ਮੈਨੂੰ ਤਾਂ ਦੇਖ ਆਪਾਂ ਤਾਂ ਇਹਨੇ ਰੱਬ ਨੂੰ ਵੀ ਮੁੰਡਾ ਨਹੀਂ ਦੇਣਾ, ਧੀਏ ਦੇ ਦੇ, ਹਾਂ ਪਰਚਾਵਾ ਹੋ ਜੇ।
ਅਸੀਂ ਤੁਹਾਨੂੰ ਇਹੀ ਕਿਹਾ, ਮੈਂ ਕਿਹਾ ਦੇਖ ਤੇਰੇ ਤਿੰਨ ਕੁੜੀਆਂ ਨੇ ਤੇ ਅਸੀਂ ਕੁੜੀ ਨੂੰ ਵੀ ਤਰਸਦੇ ਆਂ। ਕਿਹੋ ਜਿਹੇ ਲੋਕ ਨੇ ਹਨਾ ਮੰਮੀ ਇਸ ਜ਼ਮਾਨੇ ਦੇ ਵਿੱਚ।
ਬਸ ਲੋਕਾਂ ਨੂੰ ਤਾਂ ਭਾਈ ਆਪਾਂ ਜਿੱਤੇ ਨਹੀਂ ਸਕਦੇ।
ਹੋਰ ਜੇ ਤਿੰਨ ਕੁੜੀਆਂ ਹੋ ਗਈਆਂ ਤੇ ਕਿਹੜਾ ਗੁਨਾਹ ਹੋ ਗਿਆ? ਨਾਲੇ ਮੰਮੀ ਉਹਦੇ ਵਾਸਤੇ ਤਾਂ ਨਹੀਂ ਸੀਗਾ ਤਿੰਨ ਕੁੜੀਆਂ ਹੋਣਾ, ਇਹ ਤਾਂ ਰੱਬ ਦੀ ਮਰਜ਼ੀ ਆ ਨਾ। ਪਰਮਾਤਮਾ ਨੇ ਜਿਹੜੇ ਜਵਾਕ ਨੂੰ ਜਿਹਦੇ ਘਰ ਭੇਜਣਾ ਆ, ਆਖਰ ਚ ਉਹਨੇ ਭੇਜ ਹੀ ਦੇਣਾ ਆ। ਨਾਲੇ ਹਰ ਕੋਈ ਬੱਚਾ ਨਾ ਆਪਦੇ ਕਰਮ ਆਪ ਲੈ ਕੇ ਆਉਂਦਾ ਹੁੰਦਾ ਮੰਮੀ।
ਲੈ ਕੇ ਆਉਂਦਾ ਪੁੱਤ, ਖਬਰ ਹੈ ਕਿ ਬਦਮਾਸ਼ ਹੈ ਉਹ।
ਨਾਲੇ ਵੈਸੇ ਵੀ ਮਾਂ ਮਾਂ ਪਿਓ ਤਾਂ ਨਾ ਹਮੇਸ਼ਾ ਧੀਆਂ ਦੇ ਕਰਮਾਂ ਨੂੰ ਖਾਂਦੇ ਨੇ, ਇਹ ਲੋਕਾਂ ਨੂੰ ਪਤਾ ਨਹੀਂ ਕਦੋਂ ਸਮਝ ਆਊਗੀ।
ਹੂੰ। ਬਸ ਬੁੱਧੀ ਮਾਰੀ ਪਈ ਹੈ ਲੋਕਾਂ ਦੀ।
ਹੋਰ ਮਾਂ।
ਹਾਂ, ਬੁੱਧੀ ਮਾਰੀ ਪਈ ਹੈ।
ਚਲੋ ਮੰਮੀ ਤੁਸੀਂ ਦੱਸੋ, ਮੈਂ ਚਾਹ ਬਣਾ ਦਾਂ ਤੁਹਾਨੂੰ?
ਕੋਈ ਨਾ ਪੁੱਤ, ਚਾਹ ਮੈਂ ਹੁਣ ਕਿ ਨਾ ਕਰੀ ਪਈ ਹੈ ਸਮਾਂ, ਆ ਜਾ ਆਪਾਂ ਦੋਏ ਪੀ ਲੈਂਦੇ ਹਾਂ।
ਚਲੋ ਚਲੋ ਅੰਦਰ ਚਲੋ, ਮੈਂ ਵੀ ਬਸ ਆਹ ਕਰਦੀ ਕਰਦੀ ਫੋਨ ਤੇ ਹੀ ਲੱਗ ਗਈ ਮੈਂ।
ਆ ਜਾ ਪੁੱਤ, ਆ ਜਾ। ਆ ਜਾ ਪੁੱਤ, ਮੈਂ ਤਾਂ ਕਦੀ ਦੇਖਦੀ ਹਾਂ ਮੇਰਾ ਪੁੱਤ ਹੁਣ ਤਾਈਂ ਆਇਆ ਨੀ, ਕਿਹਦੇ ਨਾਲ ਗੱਲਾਂ ਮਾਰਦਾ। ਆ ਜਾ ਮੇਰਾ ਪੁੱਤ, ਆ ਜਾ ਬੱਚੇ।
ਚਲੋ ਮੰਮੀ ਆ ਜਾਓ।
ਦਾਦੀ ਦਾਦੀ, ਮੰਮਾ ਕਿੱਥੇ ਆ?
ਹਾਂ, ਮੈਨੂੰ ਤੇਰੀ ਮੰਮੀ ਦਾ ਠੇਕਾ ਲੈਤਾ ਹੋਇਆਗਾ ਵੀ ਮੈਂ ਉਹਦੇ ਮਗਰ ਮਗਰ ਫਿਰਦੀ ਆ? ਇੱਥੇ ਹੀ ਮਰਦੀ ਕਰਦੀ ਹੋਣੀ ਕਿਤੇ। ਮੰਮਾ ਕਿੱਥੇ ਐ? ਆਪਦੀ ਮਾਂ ਲਵੇ ਤਾਂ ਭੋਰਾ ਨਹੀਂ ਲੱਗਦੀ, ਇੱਧਰ ਨੂੰ ਭੱਜੀ ਆਉਂਦੀ ਹੁੰਦੀ ਹੈਗੀ। ਭੁੱਖ ਲੱਗੀ ਹੋਣੀ ਹੁਣ ਤੈਨੂੰ ਹਨਾ, ਤਾਂ ਹੀ ਪੁੱਛਦੀ ਐ ਮੈਨੂੰ ਕੀ ਰੋਟੀ ਖਾਣੀ ਐ? ਹੈਂ, ਕੀ ਖਾਣਾ ਹੈ?
ਜੋੜ ਕੇ ਰੱਖਣਾ ਚਾਹੀਦਾ ਆ, ਨਾ ਕਿ ਵਿਗਾੜ ਕੇ। ਧੰਨਵਾਦ ਜੀ। ਚੈਨਲ ਦਾ ਨਾਮ ਆਂਟੀ ਬੋਲਿਓ।
Punjab De Pind zero one.
Punjab De Pind zero ਇੱਕ, ਸਾਰੇ ਜਾਣੇ ਸਬਸਕ੍ਰਾਈਬ ਕਰ ਲਓ ਚੈਨਲ ਨੂੰ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।